ਆਹ ਪੰਜ ਬੂਟੇ ਤੁਸੀਂ ਲਾਉਣੇ ਆ ਘਰ ਦੇ ਵਿੱਚ ਤੇ ਤੁਸੀਂ ਜ਼ਿੰਦਗੀ ਵਿੱਚ ਕਦੇ ਵੀ ਬਿਮਾਰ ਨਹੀਂ ਹੋਵੋਗੇ।
ਕਈ ਬਿਮਾਰੀਆਂ ਤੋਂ ਅਸੀਂ ਬਚ ਸਕਦੇ ਹਾਂ।
ਜੀ।
ਤੇ ਦੂਜੀ ਗੱਲ ਵੀ ਜੇ ਸਾਨੂੰ ਬਿਮਾਰੀ ਨਹੀਂ ਲੱਗੀ ਤੇ ਤਾਂ ਵੀ ਸਾਨੂੰ ਆਉਣ ਵਾਲੇ ਸਮੇਂ 'ਚ ਕੋਈ ਚਿੰਤਾ ਨਾ ਰਵੇਗੀ ਵੀ ਬਿਮਾਰੀ ਲੱਗੇਗੀ ਨਹੀਂ।
ਹਾਂ ਇਹ ਪੰਜਾਂ ਬੂਟਾਂ ਦੀ ਵਰਤੋਂ ਆਪਾਂ ਬਿਨਾਂ ਬਿਮਾਰੀ ਵਾਲਾ ਵੀ ਕਰ ਸਕਦੇ।
ਹਾਂ, ਬਿਨਾਂ ਬਿਮਾਰੀ ਵਾਲਾ ਵੀ ਕਰ ਸਕਦਾ। ਕੁਦਰਤ ਨੇ ਇੰਨਾ ਕੁਝ ਸਾਨੂੰ ਦਿੱਤਾ ਆ ਵੀ ਜੇ ਅਸੀਂ ਥੋੜੀ ਜਿਹੀ ਵੀ ਕੁਦਰਤ ਪੱਖੀ ਸੋਚ ਖਾਣ ਪੀਣ ਬਾਰੇ ਵੀ ਤੇ ਹੋਰ ਜੇ ਸਾਨੂੰ ਕੋਈ ਬਿਮਾਰੀ ਲੱਗ ਗਈ ਆ ਤੇ ਜਿਹੜੇ ਰੁੱਖ ਨੇ ਇਹਨਾਂ ਦੀ ਜੇ ਵਰਤੋਂ ਕਰੀਏ ਸਹੀ ਤਰੀਕੇ ਨਾਲ ਤੇ ਸਾਨੂੰ ਕੋਈ ਬਿਮਾਰੀ ਨਹੀਂ ਲੱਗੇਗੀ।
ਜੀ। ਹੂੰ ਹੂੰ ਹੂੰ
ਜਿਸ ਤਰ੍ਹਾਂ ਅੱਖਾਂ ਦੀ ਨਜ਼ਰ ਠੀਕ ਹੋਣੀ ਆ, ਇਹਦੇ 'ਚ ਵਿਟਾਮਿਨ ਏ ਬਹੁਤ ਆ।
ਜਿੱਦਾਂ ਤੁਸੀਂ ਇੱਕ ਤਾਂ ਦੱਸਿਆ ਨਾ ਮੋਟਾਪਾ ਘਟਦਾ, ਅੱਖਾਂ ਦੀ ਨਜ਼ਰ ਠੀਕ ਹੁੰਦੀ ਹੈ, ਗੋਡਿਆਂ ਤੋਂ ਆਰਾਮ ਮਿਲਦਾ, ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ?
ਹਾਂਜੀ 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 ਹਾਂ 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 ਦਿਲ ਦੀ ਬਿਮਾਰੀ, ਦਿਲ ਦੀ ਬਿਮਾਰੀ ਆ, ਸ਼ੂਗਰ ਦੀ ਬਿਮਾਰੀ ਆ, ਆਈਸਾਈਟ ਸਾਡੀ ਠੀਕ ਹੋਵੇਗੀ।
ਹਾਂ, ਦਿਲ ਦੀਆਂ ਬਿਮਾਰੀਆਂ, ਹਾਂ ਹਾਂ,
ਫਿਰ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਜਿਹਨੂੰ ਡਾਕਟਰ ਕਹਿ ਦਿੰਦੇ ਇਮਿਊਨਿਟੀ ਤੁਹਾਡੀ ਉਹ ਸਟਰੋਂਗ ਹੋ ਜਾਏਗੀ।
ਉਹ ਸਟਰੋਂਗ ਹੋ।
ਭਾਰਤ ਦੇ ਵਿੱਚ ਸਰਕਾਰ ਨੇ ਤਾਂ ਕਹਿ ਤਾ ਪਤਾ ਨਹੀਂ ਅੱਸੀ ਕਰੋੜ ਕਿ ਨੱਬੇ ਕਰੋੜ ਜਿਨ੍ਹਾਂ ਨੂੰ ਮੁਫਤ ਰਾਸ਼ਨ ਦੇ ਰਹੀ ਆ।
ਹੂੰ ਜੀ ਜੀ
ਮੈਂ ਕਹਿੰਦਾ ਵੀ ਇਹ ਰਾਸ਼ਨ ਇਹ ਬੰਦ ਹੋ ਜਾਣਾ ਚਾਹੀਦਾ।
ਹੂੰ
ਉਹਨਾਂ ਨੂੰ ਸਹੀ ਗਾਈਡ ਕੀਤਾ ਜਾਵੇ ਵੀ ਤੁਸੀਂ ਖਾਣਾ ਕੀ ਤੇ ਪੀਣਾ ਕੀ ਆ। ਤੇ ਜੇ ਸਾਡਾ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਇੰਨਾ ਹੀ ਦੱਸ ਦੇਣ ਵੀ ਸੁਹਾਂਜਣੇ ਕਾ ਇੱਕ ਚਮਚ ਰੋਟੀ ਖਾਣੇ ਕੇ ਬਾਅਦ ਲੀਜੀਏ ਤੇ ਬਿਮਾਰੀਆਂ ਤੋਂ ਛੁਟਕਾਰਾ ਪਾਈਏ, ਤੇ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਸਾਨੂੰ ਕੋਈ ਬਿਮਾਰੀ ਲੱਗੇਗੀ ਨਹੀਂ।
ਜੀ ਹਾਂ ਹੂੰ ਹੂੰ ਹੂੰ
ਜੇ ਪੇਟ ਸਾਫ਼ ਤੇ ਰੋਗ ਮਾਫ।
ਹਾਂ, ਰੋਗ ਮਾਫ। ਹੂੰ ਹੂੰ
ਪਹਿਲੇ ਨੰਬਰ ਤੇ ਆ ਸੁਹਾਂਜਣਾ, ਦੂਜੇ ਨੰਬਰ ਦੇ ਉੱਪਰ ਕੜੀ ਪੱਤਾ ਆ, ਤੁਲਸੀ ਆ, ਬੇਲ ਪੱਤਰ ਆ, ਫਿਰ ਇਹਦੇ 'ਚ ਇੱਕ ਅਰਜਨ ਦਾ ਰੁੱਖ ਆ।
ਹੂੰ ਹੂੰ ਜੀ, ਅਰਜਨ ਦਾ ਰੁੱਖ।
ਪਹਿਲੀ ਤਾਂ ਗੱਲ ਆ ਵੀ ਪੰਜਾਬੀ ਨੇ ਆਪਾਂ ਜਿਹੜੇ ਆ ਓਵਰਵੇਟ ਚੱਲ ਰਹੇ ਆ, ਸਾਡੀਆਂ ਔਰਤਾਂ ਵੀ, ਬੱਚੇ ਵੀ, ਬੰਦੇ ਵੀ।
ਜੀ, ਹੋਰ ਵੇਟ ਹੂੰ
ਤੇ ਪਹਿਲੇ ਨੰਬਰ ਤੇ ਜੇ ਆਪਾਂ ਲੋਕਾਂ ਨੂੰ ਦੱਸਣੀ ਗੱਲ ਹੋਵੇ ਤੇ ਇਹਦੇ ਨਾਲ weight ਸਾਡਾ ਜਿਹੜਾ ਉਹ ਨਾਰਮਲ ਹੋ ਜਾਏਗਾ।
ਹੂੰ
ਜਿਨ੍ਹਾਂ ਨੂੰ ਤਾਂ ਕੋਈ ਦਿਲ ਦੀਆਂ ਨਾੜਾਂ ਜ਼ਿਆਦਾ ਬੰਦ ਹੋਈਆਂ ਨੇ, ਜ਼ਿਆਦਾ ਸਮੱਸਿਆ, ਉਹ ਤਿੰਨ ਕੱਪ ਪਾਣੀ ਦੇ ਪਾਉਣ ਤੇ ਮੱਧਮ ਅੱਗ ਦੇ ਉੱਤੇ ਧਰਨ ਧਰ ਦਿਓ ਉਹਨੂੰ, ਕੜ ਕੜ ਕੇ ਜਦੋਂ ਵਨ ਥਰਡ ਇੱਕ ਕੱਪ ਰਹਿ ਗਿਆ, ਉਹਦੇ ਵਿੱਚ ਥੋੜਾ ਜਿਹਾ ਗੁੜ ਤੇ ਥੋੜਾ ਜਿਹਾ ਦੁੱਧ ਪਾਉਣਾ ਸਵਾਦ ਵਾਸਤੇ।
ਹੂੰ ਹੂੰ ਆਹ ਜੀ ਹਾਂ ਹਾਂ ਇੱਕ ਕੱਪ ਰਹਿ ਗਿਆ, ਆਹ ਸਵਾਦ ਵਾਸਤੇ।
ਗੁੜ ਵੀ ਸਵਾਦ ਵਾਸਤੇ ਆ ਤੇ ਦੁੱਧ ਵੀ ਸਵਾਦ ਵਾਸਤੇ ਆ, ਵੀ ਸਾਨੂੰ ਇਹ ਭੁਲੇਖਾ ਪਵੇ ਵੀ ਅਸੀਂ ਜਿਹੜੀ ਤਮਾਕੂ ਵਾਲੀ ਤਮਾਕੂ ਵਾਲੀ ਚਾਹ ਦੇ ਥਾਂ ਤੇ ਅਰਜਨ ਦੀ ਅਸੀਂ ਚਾਹ ਪੀ ਰਹੇ ਹਾਂ।
ਹੂੰ ਚਾਹ ਹੀ ਪੀ ਰਹੇ ਹਾਂ। ਹੂੰ ਹੂੰ ਹੂੰ
ਤੇ ਤੁਸੀਂ ਇੱਕ ਕੱਪ ਰੋਜ਼ਾਨਾ ਪੀਓ, ਤੁਹਾਨੂੰ ਤੁਹਾਡਾ ਸਰੀਰ ਦੱਸੇਗਾ।
ਹੂੰ
ਮੈਡੀਕਲ ਰਿਪੋਰਟਾਂ ਬਾਅਦ ਦੇ ਵਿੱਚ ਕਰਾ ਕੇ ਦੇਖ ਲਿਓ, ਮੈਡੀਕਲ ਡਾਕਟਰ ਹੈਰਾਨ ਹੋ ਜਾਣਗੇ ਵੀ ਤੁਸੀਂ ਕਿੱਥੋਂ ਆਪਰੇਸ਼ਨ ਕਰਾ ਲਿਆ, ਤੁਹਾਡੀਆਂ ਬੰਦ ਨਾੜਾਂ ਖੁੱਲ੍ਹ ਗਈਆਂ।
ਹੂੰ ਇਹ ਹਾਰਟ ਦੇ ਮਰੀਜ਼ ਵਾਸਤੇ।
ਹਾਰਟ ਦੇ ਮਰੀਜ਼ਾਂ ਵਾਸਤੇ।
ਦੋਸਤੋ, ਅਕਸਰ ਅਸੀਂ ਤੁਹਾਡੇ ਵਾਸਤੇ ਇੱਕ ਜਾਣਕਾਰੀ ਭਰਪੂਰ ਚੀਜ਼ਾਂ ਲੈ ਕੇ ਆਉਂਦੇ ਹਾਂ ਤੇ ਅੱਜ ਜਿਹੜੀ ਜਾਣਕਾਰੀ ਤੁਹਾਡੇ ਵਾਸਤੇ ਲੈ ਕੇ ਆਏ, ਸਿਰਫ ਤੁਸੀਂ ਆ ਪੰਜ ਬੂਟੇ ਲਾ ਲਓ ਤੇ ਜ਼ਿੰਦਗੀ ਵਿੱਚ ਕਦੇ ਵੀ ਬਿਮਾਰ ਨਹੀਂ ਹੋਵੋਗੇ। ਅੱਜ ਕੱਲ੍ਹ ਸਮਾਂ ਜਿਹੜਾ ਚੱਲ ਰਿਹਾ, ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਸਾਨੂੰ ਚੰਬੜੀਆਂ ਹੋਈਆਂ ਨੇ। ਹਰ ਇੱਕ ਬੰਦਾ, ਕੋਈ ਸ਼ੂਗਰ ਦਾ ਮਰੀਜ਼ ਹੈ, ਕੋਈ ਹਾਰਟ ਦਾ ਪੇਸ਼ੈਂਟ ਹੈ, ਕੋਈ ਗੋਡਿਆਂ ਤੋਂ ਰਹਿ ਗਿਆ, ਕਿਸੇ ਦਾ ਮਿਹਦਾ ਖਰਾਬ ਹੈ, ਆਹ ਪੰਜ ਬੂਟੇ ਤੁਸੀਂ ਲਾਉਣੇ ਆ ਘਰ ਦੇ ਵਿੱਚ ਤੇ ਤੁਸੀਂ ਜ਼ਿੰਦਗੀ ਵਿੱਚ ਕਦੇ ਵੀ ਬਿਮਾਰ ਨਹੀਂ ਹੋਵੋਗੇ। ਬੂਟੇ ਕਿਹੜੇ ਕਿਹੜੇ ਨੇ, ਆਪਾਂ ਜਾਣਕਾਰੀ ਲੈਂਦੇ ਆ। ਮੇਰੇ ਨਾਲ ਨੇ ਬਾਗਬਾਨੀ ਵਿਭਾਗ ਦੇ ਡਿਪਟੀ ਡਾਇਰੈਕਟਰ ਰਿਟਾਇਰ ਹਰਦਿਆਲ ਸਿੰਘ ਘਰਿਆਲਾ ਸਾਹਿਬ, ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਕਰਦੇ ਸਵਾਗਤ ਤੇ ਜਾਣਦੇ ਸਿੱਧੀ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਪੰਜ ਬੂਟੇ ਆਪਾਂ ਚੁਣੇ ਆ ਮੈਡੀਸਨ, ਕਿਹੜੇ ਕਿਹੜੇ ਬੂਟੇ ਨੇ ਉਹ ਪਹਿਲਾਂ ਨਾਂ ਦੱਸ ਦਿਓ ਸਾਰੇ ਬੂਟਿਆਂ ਦਾ।
ਹਾਂ, ਬਿਲਕੁਲ ਵਧੀਆ ਗੱਲ ਆ ਜੀ। ਕੁਦਰਤ ਦੇ ਵਿੱਚ ਬਹੁਤ ਵੱਡਾ ਭੰਡਾਰ ਆ ਮਨੁੱਖ ਦੀ ਸਿਹਤ ਵਾਸਤੇ।
ਜੀ ਜੀ।
ਪਰ ਜਿਹੜੇ ਆਪਾਂ ਅੱਜ ਪੰਜ ਬੂਟਿਆਂ ਦੀ ਗੱਲ ਕਰਨੀ ਆ, ਪਹਿਲੇ ਨੰਬਰ ਤੇ ਆ ਸੁਹਾਂਜਣਾ, ਦੂਜੇ ਨੰਬਰ ਦੇ ਉੱਪਰ ਕੜੀ ਪੱਤਾ ਆ, ਤੁਲਸੀ ਆ, ਬੇਲ ਪੱਤਰ ਆ, ਫਿਰ ਇਹਦੇ 'ਚ ਇੱਕ ਅਰਜਨ ਦਾ ਰੁੱਖ ਆ।
ਹੂੰ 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 ਜੀ, ਅਰਜਨ ਦਾ ਰੁੱਖ ਆਪ।
ਇਹ ਜਿਹੜੇ ਪੰਜ ਬੂਟੇ ਨੇ, ਇਹਨਾਂ ਦੀ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਜੇ ਆਪਾਂ ਇਹਨਾਂ ਦੀ ਵਰਤੋਂ ਕਰੀਏ ਸਮੇਂ-ਸਮੇਂ ਤੇ, ਕਈ ਬਿਮਾਰੀਆਂ ਤੋਂ ਅਸੀਂ ਬਚ ਸਕਦੇ ਹਾਂ।
ਜੀ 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 ਜੀ। ਹਾਂ ਜੀ।
ਤੇ ਦੂਜੀ ਗੱਲ ਵੀ ਜੇ ਸਾਨੂੰ ਬਿਮਾਰੀ ਨਹੀਂ ਲੱਗੀ ਤੇ ਤਾਂ ਵੀ ਸਾਨੂੰ ਆਉਣ ਵਾਲੇ ਸਮੇਂ 'ਚ ਕੋਈ ਚਿੰਤਾ ਨਾ ਰਵੇਗੀ ਵੀ ਬਿਮਾਰੀ ਲੱਗੇਗੀ ਨਹੀਂ।
ਹਾਂ, ਇਹ ਪੰਜਾਂ ਬੂਟਾਂ ਦੀ ਵਰਤੋਂ ਆਪਾਂ ਬਿਨਾਂ ਬਿਮਾਰੀ ਵਾਲਾ ਵੀ ਕਰ ਸਕਦੇ।
ਹਾਂ, ਬਿਨਾਂ ਬਿਮਾਰੀ ਵਾਲਾ ਵੀ ਕਰ ਸਕਦਾ ਆ।
ਆਪਾਂ ਸ਼ੁਰੂਆਤ ਕਰਦੇ ਹਾਂ ਸੁਹੰਜਣੇ ਤੋਂ।
ਹਾਂਜੀ ਹਾਂਜੀ ਹਾਂਜੀ
ਸੁਹੰਜਣੇ ਦੀ ਬਹੁਤ ਸਾਰੀ ਤੁਸੀਂ ਪਹਿਲਾਂ ਵੀ ਇੰਟਰਵਿਊਜ਼ ਦਿੱਤੀਆਂ, ਉਹਦੇ ਵਿੱਚ ਵੀ ਗੱਲ ਕੀਤੀ ਕਿਹੜੀਆਂ ਐਸੀਆਂ ਬਿਮਾਰੀਆਂ ਨੇ ਤੇ ਕਿੱਦਾਂ ਖਾਣਾ ਚਾਹੀਦਾ ਹੈ।
ਹਾਂ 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 ਹਾਂਜੀ ਹਾਂਜੀ ਸੁਹਾਂਜਣੇ ਦੇ ਵਿੱਚ ਸਭ ਤੋਂ ਪਹਿਲੀ ਤਾਂ ਗੱਲ ਆ ਵੀ ਪੰਜਾਬੀ ਨੇ ਆਪਾਂ ਜਿਹੜੇ ਆ ਓਵਰਵੇਟ ਚੱਲ ਰਹੇ ਆ, ਸਾਡੀਆਂ ਔਰਤਾਂ ਵੀ, ਬੱਚੇ ਵੀ, ਬੰਦੇ ਵੀ।
ਜੀ, ਓਵਰਵੇਟ। ਜੀ। ਹੂੰ
ਤੇ ਪਹਿਲੇ ਨੰਬਰ ਤੇ ਜੇ ਆਪਾਂ ਲੋਕਾਂ ਨੂੰ ਦੱਸਣੀ ਗੱਲ ਹੋਵੇ ਤੇ ਇਹਦੇ ਨਾਲ weight ਸਾਡਾ ਜਿਹੜਾ ਉਹ ਨਾਰਮਲ ਹੋ ਜਾਏਗਾ।
ਹੂੰ ਹੂੰ
ਇੱਕ ਦਿਨ ਮੈਂ ਇੱਥੇ ਚੋਹਲਾ ਕਾਲਜ ਦੇ ਵਿੱਚ ਗਿਆ ਤੇ ਉੱਥੇ ਜਿਹੜੇ ਪ੍ਰਿੰਸੀਪਲ ਸੀ ਮੈਡਮ ਆ, ਉਹ ਮੈਨੂੰ ਕਹਿੰਦੀ ਵੀ ਜਦੋਂ ਸੁਹਾਂਜਣਾ ਜੀ ਤੁਸੀਂ ਲੋਕਾਂ ਨੂੰ ਖਵਾਉਣਾ ਹੈ ਤੇ ਫਿਰ ਇਹ ਕਹੋ ਵੀ ਝੁਰੜੀਆਂ ਠੀਕ ਕਰਦਾ ਹੈ, ਕਿਉਂਕਿ ਆਹ ਜਿਹੜੇ ਅਸੀਂ ਕੁਝ ਪੰਦਰਾਂ ਪੁਆਇੰਟ ਦੇ ਹਾਈਲਾਈਟ ਕੀਤੇ ਆ ਸੁਹਾਂਜਣੇ ਦੇ ਫਾਇਦੇ, ਤੇ ਉਹ ਕਿਉਂਕਿ ਉਹ ਵੀ ਅਠਵੰਜਾ ਸਾਲ ਦੇ ਸੀ ਤੇ ਉਹ ਕਹਿੰਦੇ ਵੀ ਇਹ ਜਦੋਂ ਝੁਰੜੀਆਂ ਤੋਂ ਬੰਦਾ ਹਰ ਕੋਈ ਡਰਦਾ ਆ ਵੀ ਮੈਂ ਬੁੱਢਾ ਨਾ ਹੋਵਾਂ, ਤੇ ਇਹਦੇ ਤਾਂ ਫਾਇਦੇ ਅਨੇਕ ਫਾਇਦੇ ਕਹਿ ਲਓ।
ਜੀ, ਹੂੰ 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 ਬੁੱਢਾ ਨਾ ਹੋ। ਹੂੰ ਹੂੰ
ਝੁਰੜੀਆਂ ਦੀ ਗੱਲ ਤਾਂ ਉਹਨਾਂ ਦੀ ਮੈਨੂੰ ਚੇਤੇ ਆ ਗਈ ਵੀ ਲੋਕਾਂ ਨੂੰ ਆਪਾਂ ਇੱਕਦਮ ਕਿੱਦਾਂ ਦੱਸਣਾ ਹੈ, ਅਟਰੈਕਟ ਕਰਨਾ ਹੈ ਇੱਧਰਲੇ ਪਾਸੇ ਸੁਹਾਂਜਣੇ ਵਾਲੇ ਪਾਸੇ ਨੂੰ।
ਹੂੰ ਹੂੰ ਹੂੰ
ਫਿਰ ਜਿਹੜੇ ਗੋਡੇ ਦੁਖਦੇ ਸਾਡੇ, ਕਿਉਂਕਿ ਗੋਡਿਆਂ ਦੇ ਵਿੱਚ ਕੈਲਸ਼ੀਅਮ ਘਟ ਗਿਆ, ਮੈਡੀਕਲ ਡਾਕਟਰ ਕਹਿੰਦੇ ਨੇ ਵੀ ਆਹ ਦਵਾਈਆਂ ਲਓ, ਫਿਰ ਅਖੀਰ ਦੇ ਉੱਪਰ ਚਾਰ ਪੰਜ ਲੱਖ ਰੁਪਈਆ ਲਿਆਓ ਤੇ ਇੰਨੇ ਦਾ ਪੈਕੇਜ ਤੁਹਾਡਾ ਗੋਡਾ ਨਵਾਂ ਪਾ ਦਿੰਦੇ ਆ।
ਜੀ, ਹੂੰ ਗੋਡੇ ਬਦਲ ਦਿੰਦੇ ਆ।
ਕੁਦਰਤ ਨੇ ਇੰਨਾ ਕੁਝ ਸਾਨੂੰ ਦਿੱਤਾ ਆ ਵੀ ਜੇ ਅਸੀਂ ਥੋੜ੍ਹੀ ਜਿਹੀ ਵੀ ਕੁਦਰਤ ਪੱਖੀ ਸੋਚ ਖਾਣ ਪੀਣ ਬਾਰੇ ਵੀ, ਤੇ ਹੋਰ ਜੇ ਸਾਨੂੰ ਕੋਈ ਬਿਮਾਰੀ ਲੱਗ ਗਈ ਆ ਤੇ ਜਿਹੜੇ ਰੁੱਖ ਨੇ ਇਹਨਾਂ ਦੀ ਜੇ ਵਰਤੋਂ ਕਰੀਏ ਸਹੀ ਤਰੀਕੇ ਨਾਲ ਤੇ ਸਾਨੂੰ ਕੋਈ ਬਿਮਾਰੀ ਨਹੀਂ ਲੱਗੇਗੀ।
ਜੀ। ਹੂੰ ਹੂੰ ਹੂੰ
ਜਿਸ ਤਰ੍ਹਾਂ ਅੱਖਾਂ ਦੀ ਨਜ਼ਰ ਠੀਕ ਹੋਣੀ ਆ, ਇਹਦੇ 'ਚ ਵਿਟਾਮਿਨ ਏ ਬਹੁਤ ਆ ਇਹ, ਹਾਂ ਸੁਹਾਂਜਣੇ ਦੇ ਵਿੱਚ ਆ।
ਇਹ ਸੋਝਣੇ ਤੋਂ। ਹੂੰ
ਫਿਰ ਇਹਦੀ ਆਪਾਂ ਵਰਤੋਂ ਦੀ ਜੇ ਗੱਲ ਕਰੀਏ, ਇਹਦੇ 'ਚ ਖੁਰਾਕੀ ਤੱਤ ਤਾਂ ਬਹੁਤ ਨੇ, ਪਰ ਆਪਣੇ ਟਾਈਮ ਦੀ ਸੀਮਤਾ ਹੀ ਆ।
ਹੂੰ ਹੂੰ ਹੂੰ
ਤੇ ਇਹਨੂੰ ਮੈਂ ਚਾਹੁੰਦਾ ਵੀ ਲੋਕਾਂ ਨੂੰ ਇਹ ਦੱਸਿਆ ਜਾਵੇ ਵੀ ਖਾਣਾ ਕਿੱਦਾਂ ਹੁਣ।
ਹੂੰ ਮੇਨ ਮੇਨ ਚੀਜ਼ਾਂ ਤੁਸੀਂ, ਇੱਕ ਮਿੰਟ, ਜਿੱਦਾਂ ਤੁਸੀਂ ਇੱਕ ਤਾਂ ਦੱਸਿਆ ਨਾ ਮੋਟਾਪਾ ਘਟਦਾ, ਅੱਖਾਂ ਦੀ ਨਜ਼ਰ ਠੀਕ ਹੁੰਦੀ ਹੈ, ਗੋਡਿਆਂ ਤੋਂ ਆਰਾਮ ਮਿਲਦਾ, ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ?
ਹਾਂ ਹਾਂਜੀ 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 ਹਾਂ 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 ਦਿਲ ਦੀ ਬਿਮਾਰੀ, ਦਿਲ ਦੀ ਬਿਮਾਰੀ ਆ, ਸ਼ੂਗਰ ਦੀ ਬਿਮਾਰੀ ਆ, ਆਈਸਾਈਟ ਸਾਡੀ ਠੀਕ ਹੋਵੇਗੀ।
ਹਾਂ, ਦਿਲ ਦੀਆਂ ਬਿਮਾਰੀਆਂ। ਹਾਂ ਹਾਂ,
ਫਿਰ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਜਿਹਨੂੰ ਡਾਕਟਰ ਕਹਿ ਦਿੰਦੇ ਇਮਿਊਨਿਟੀ ਤੁਹਾਡੀ ਉਹ ਸਟਰੋਂਗ ਹੋ ਜਾਏਗੀ।
ਉਹ ਸਟਰੋਂਗ ਹੋਊਗੀ।
ਹਾਂ ਹਾਂ ਫਿਰ ਇਹ ਕੈਂਸਰ, ਸੱਚ ਆ ਮੈਨੂੰ ਚੇਤਾ ਆ ਗਿਆ ਵੀ ਬਲੱਡ ਕੈਂਸਰ, ਸਾਡੇ ਕੋਈ ਦੋਸਤ ਨੇ ਸੁਲੱਖਣ ਸਿੰਘ ਰਿਆੜ ਕਵੀਸ਼ਰ, ਉਹਨਾਂ ਦਾ ਦੋਸਤ ਆ ਸਿੰਗਾਪੁਰ ਦਾ, ਉਹਨੂੰ ਬਲੱਡ ਕੈਂਸਰ ਸੀ ਤੇ ਉਹਨੂੰ ਕਾਫੀ ਰਾਹਤ ਆ, ਲਗਾਤਾਰ ਉਹ ਸੁਹੰਜਣੇ ਦਾ ਜਿਹੜਾ ਪਾਊਡਰ ਆ ਉਹ ਵਰਤ ਰਿਹਾ।
ਹੂੰ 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 ਜੀ।
ਕਈ ਤਿੰਨ ਸੌ ਬਿਮਾਰੀਆਂ, ਸਿੱਧੀ ਗੱਲ ਆ ਵੀ ਇਹ ਸੁਹੰਜਣਾ ਠੀਕ ਕਰਦਾ।
ਹਾਂ ਹਾਂ
ਤੇ ਆ ਜਿੰਨੀਆਂ ਕੁ ਆਪਾਂ ਥੋੜ੍ਹੀਆਂ ਦੀ ਆਪਾਂ ਜ਼ਿਕਰ ਕੀਤਾ ਆ, ਤੇ ਸਮਝ ਲਓ ਵੀ ਤੁਸੀਂ ਕਿਤੇ ਕੋਈ ਥੋੜ੍ਹੀ ਬਹੁਤੀ ਭਾਵੇਂ ਕੋਈ ਕੰਪਲੀਕੇਟਡ ਜ਼ਿਆਦਾ ਬਿਮਾਰੀ ਹੋ ਜੇ ਕਿਸੇ ਨੂੰ ਜਾਂ ਉਹਦੀ ਸਟੇਜ ਹੀ ਲੰਘ ਜਾਵੇ, ਤੇ ਫਿਰ ਤਾਂ ਹੋ ਸਕਦਾ ਸੁਹੰਜਣੇ ਦੇ ਵੀ ਹੱਥ ਖੜੇ ਹੋ ਜਾਣੇ ਆ।
ਜੀ, ਜੀ ਹੂੰ ਬਿਲਕੁਲ ਬਿਲਕੁਲ।
ਪਰ ਜੇ ਅਸੀਂ ਇਹਨੂੰ ਨਾਰਮਲ ਥੋੜ੍ਹਾ ਜਿਹਾ ਰੂਟੀਨ ਦੇ ਵਿੱਚ ਵਰਤਦੇ ਰਹੀਏ ਤੇ ਫਿਰ ਇੱਕ ਹੋਰ ਗੱਲ ਆ ਜਿਹੜੀ ਦੱਸਣੀ ਆਪਾਂ ਜ਼ਰੂਰੀ, ਵੀ ਸੁਹੰਜਣਾ ਖਾਲੀ ਪੇਟ ਨਹੀਂ ਲੈਣਾ, ਇਹ ਜ਼ਰੂਰੀ ਆ ਕਿਉਂਕਿ ਬੜੀ ਹੈਵੀ ਡਾਈਟ ਆ।
ਹਾਂ ਹਾਂ ਜੀ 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 ਹੂੰ ਹੈਵੀ ਡਾਈਟ।
ਤੇ ਇਹਦੇ 'ਚ ਇਹ ਹੈਵੀ ਡਾਈਟ ਕਰਕੇ ਕਈ ਲੋਕ ਮੈਨੂੰ ਇਤਰਾਜ਼ ਕਰਦੇ ਆ, ਕਹਿੰਦੇ ਜੀ ਸੁਹੰਜਣਾ ਦਾ ਤੂੰ ਕਹੀ ਜਾਂਦਾ ਪਰ ਇਹਦੇ ਨਾਲ ਭੁੱਖ ਨਹੀਂ ਲੱਗਦੀ।
ਹੂੰ ਹੂੰ ਹੂੰ
ਭੁੱਖ ਕਿੱਦਾਂ ਲੱਗੇ? ਭੁੱਖ ਤਾਂ ਉਦੋਂ ਲੱਗੂ ਨਾ ਵੀ ਸਾਡਾ ਪੇਟ ਜਦੋਂ ਖਾਲੀ ਹੋਊ।
ਹੂੰ
ਤੇ ਇਹਨੇ ਮੇਰਾ ਤਾਂ ਹਰ ਥਾਂ ਤੇ ਮੈਂ ਇਹ ਵੀ ਗੱਲ ਕਹਿਣਾ ਵੀ ਜਿਹੜੇ ਗਰੀਬ ਲੋਕ ਆ ਭਾਰਤ ਦੇ ਵਿੱਚ, ਸਰਕਾਰ ਨੇ ਤਾਂ ਕਹਿਤਾ ਪਤਾ ਨਹੀਂ ਅੱਸੀ ਕਰੋੜ ਕਿ ਨੱਬੇ ਕਰੋੜ ਜਿਨ੍ਹਾਂ ਨੂੰ ਮੁਫਤ ਰਾਸ਼ਨ ਦੇ ਰਹੀ ਆ, ਮੈਂ ਕਹਿੰਦਾ ਵੀ ਰਾਸ਼ਨ ਇਹ ਬੰਦ ਹੋ ਜਾਣਾ ਚਾਹੀਦਾ।
ਹੂੰ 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 ਜੀ ਜੀ ਹੂੰ
ਉਹਨਾਂ ਨੂੰ ਸਹੀ ਗਾਈਡ ਕੀਤਾ ਜਾਵੇ ਵੀ ਤੁਸੀਂ ਖਾਣਾ ਕੀ ਤੇ ਪੀਣਾ ਕੀ ਆ। ਤੇ ਜੇ ਸਾਡਾ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਇੰਨਾ ਹੀ ਦੱਸ ਦੇਣ ਵੀ ਸੁਹਾਂਜਣੇ ਕਾ ਇੱਕ ਚਮਚ ਰੋਟੀ ਖਾਣੇ ਕੇ ਬਾਅਦ ਲੀਜੀਏ ਤੇ ਬਿਮਾਰੀਆਂ ਤੋਂ ਛੁਟਕਾਰਾ ਪਾਈਏ, ਤੇ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਸਾਨੂੰ ਕੋਈ ਬਿਮਾਰੀ ਲੱਗੇਗੀ ਨਹੀਂ, ਕੋਈ ਸਾਨੂੰ ਮੁਹੱਲਾ ਕਲੀਨਿਕ ਦੀ ਲੋੜ ਨਹੀਂ ਗੀ ਹੈਗੀ।
ਜੀ ਹਾਂ ਹੂੰ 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 ਲੱਗੇਗੀ ਨਹੀਂ।
ਇਹ ਹਾਂ, ਖਾਣ ਦਾ ਤਰੀਕਾ ਇਹ ਨਾ ਵੀ ਰੋਟੀ ਖਾਣ ਤੋਂ ਬਾਅਦ ਖਾਣਾ, ਖਾਲੀ ਪੇਟ ਨਹੀਂ ਲੈਣਾ।
ਜੀ, ਖਾਣ ਦੇ ਤਰੀਕੇ ਤੇ ਆ ਜਾਈਏ। ਖਾਣਾ ਜੀ, ਜੀ ਹਾਂ
ਤੁਸੀਂ ਰੋਟੀ ਖਾਧੀ, ਰੋਟੀ ਖਾਣ ਤੋਂ ਤੁਰੰਤ ਬਾਅਦ ਲੈ ਲਓ ਜਾਂ ਘੰਟਾ ਡੇਢ ਘੰਟੇ ਬਾਅਦ ਆਪਾਂ ਪਾਣੀ ਪੀਂਦੇ ਹਾਂ, ਉਦੋਂ ਤੁਸੀਂ ਇਹਨੂੰ ਲੈ ਸਕਦੇ।
ਹਾਂ ਜੀ ਜੀ
ਫਿਰ ਵੀ ਕਈ ਵਾਰੀ ਕੋਈ ਬਜ਼ੁਰਗ ਆ, ਉਹਨੂੰ ਸਿੱਧਾ ਚਿਮਚੇ 'ਤੇ ਪਾ ਕੇ ਉਹਨੂੰ ਖਾਣਾ ਔਖਾ ਲੱਗਦਾ, ਕਿਸੇ ਨੂੰ ਅੱਥਰੂ ਵੀ ਆ ਜਾਂਦਾ, ਉਹਦੇ ਵਾਸਤੇ ਵੀ ਤੁਸੀਂ ਪਾਣੀ 'ਚ ਘੋਲ ਲਓ, ਲੇਟੀ ਜਿਹੀ ਬਣਾ ਲਓ, ਫਿਰ ਉਹ ਸਬਜ਼ੀ 'ਚ ਪਾ ਲਓ, ਕਈ ਵਾਰੀ ਬੱਚੇ ਨਹੀਂ ਖਾਂਦੇ ਉਹ ਦਹੀਂ 'ਚ ਪਾ ਦਿਓ, ਰੋਟੀ ਦੇ ਵਿੱਚ ਇਹਨੂੰ ਲਾ ਦਿਓ, ਫਿਰ ਆਟੇ ਦੇ ਵਿੱਚ ਗੁੰਨ ਲਓ, ਸਬਜ਼ੀ 'ਚ ਪਾ ਦਿਓ।
ਹੂੰ ਹਾਂ ਹਾਂ ਪਾਣੀ 'ਚ ਘੋਲ ਲਓ। ਹਾਂ ਹਾਂ ਵਾਹ ਹਾਂ ਹੂੰ ਹੂੰ
ਕਈ ਤਰੀਕੇ ਨੇ ਜਿਨ੍ਹਾਂ ਦੇ ਨਾਲ ਆਪਾਂ ਹਾਂ ਪੱਤੇ ਇਹਦੇ ਛਾਵੇਂ ਸੁਕਾਉਣੇ ਆ, ਧੁੱਪੇ ਨਹੀਂ ਸੁਕਾਉਣੇ।
ਇਹਦੇ ਪੱਤੇ ਸੁਕਾ ਕੇ ਕਹਿੰਦੇ ਪਾਊਡਰ ਬਣਾਇਆ। ਹੂੰ ਹੂੰ
ਤੇ ਜਿਸ ਤਰ੍ਹਾਂ ਮਈ ਮਹੀਨੇ ਦੇ ਵਿੱਚ ਚੌਥੇ ਪੰਜਵੇਂ ਦਿਨ ਸੁੱਕ ਜਾਂਦੇ ਆ, ਹੁਣ ਅੱਜ ਜੁਲਾਈ ਦਾ ਮਹੀਨਾ, ਹੁਮਸ ਆ, ਮੋਇਸਚਰ ਆ, ਇਹਨਾਂ ਦਿਨਾਂ 'ਚ ਸੱਤ ਅੱਠ ਦਿਨ ਲੈ ਜਾਣਗੇ।
ਹੂੰ ਹੂੰ ਹੂੰ
ਸਰਦੀਆਂ ਦੇ ਵਿੱਚ ਫਿਰ ਇਸ ਤੋਂ ਵੀ ਜ਼ਿਆਦਾ ਦਸ ਦਸ ਦਿਨ ਵੀ ਲੈ ਜਾਂਦੇ ਆ।
ਹੂੰ
ਤੇ ਪੱਤਿਆਂ ਨੂੰ ਸੁਕਾ ਕੇ ਮਿਕਸੀ ਦੇ ਵਿੱਚ ਰਗੜ ਲੈਣਾ, ਉਸ ਤੋਂ ਬਾਅਦ ਉਹਨੂੰ ਛਾਣ ਕੇ ਛਾਣੀ ਦੇ ਨਾਲ ਤੇ ਉਹਨੂੰ ਤੁਸੀਂ ਇੰਨਾ ਕੁ ਪਾਊਡਰ ਬਣਾਓ ਵੀ ਇੱਕ ਮਹੀਨਾ ਕੱਢ ਜਾਵੇ।
ਹੂੰ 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 ਹੂੰ
ਜਿਹੜਾ ਪੱਤੇ ਤੁਹਾਡੇ ਕੋਲ ਸੁੱਕੇ ਭਾਵੇਂ ਸਾਲ ਦੇ ਹੋਣ, ਤੇ ਪੱਤਿਆਂ ਦਾ ਜਿਹੜਾ ਪਾਊਡਰ ਆ ਉਹ ਇੱਕ ਮਹੀਨੇ 'ਚ ਖਤਮ ਹੋ ਜਾਣਾ ਚਾਹੀਦਾ, ਕਿਉਂਕਿ ਉਸ ਤੋਂ ਬਾਅਦ ਕਈ ਵਾਰੀ ਬਰਸਾਤਾਂ ਦੇ ਮੌਸਮ ਦੇ ਵਿੱਚ ਕੋਈ ਕਿਰਮ ਵੀ ਚੱਲ ਜਾਂਦੇ ਆ, ਤੇ ਵੈਸੇ ਵੀ ਇਹਦੀ ਜਿਹੜੀ ਖੁਰਾਕੀ ਤੱਤਾਂ ਦੀ ਜਿਹੜੀ ਉਹ ਘਟਣੇ ਸ਼ੁਰੂ ਹੋ ਜਾਂਦੇ ਆ।
ਇੱਕ ਮਹੀਨਾ ਕੱਢ ਜਾਵੇ। ਹੂੰ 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 ਤੱਤ ਘਟਣੇ ਸ਼ੁਰੂ ਹੋ ਜਾਂਦੇ। ਹੂੰ ਉਸ ਤੋਂ ਬਾਅਦ ਇਹਦੀ ਉ- ਉਮਰ ਕੀ ਹੈ, ਉਮਰ ਸੀਮਾ ਕੀ ਹੈ, ਕਿਹੜੇ ਕਿਹੜੇ ਨੂੰ ਖਾਣਾ ਚਾਹੀਦਾ, ਕਿਹਨੂੰ ਨਹੀਂ ਖਾਣਾ ਚਾਹੀਦਾ?
ਤੇ ਇਹ ਤਾਂ ਅੱਜ ਕੱਲ੍ਹ ਸਾਰਿਆਂ ਦੇ ਕੋਲ ਨੈੱਟ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਵੀ ਮੈਂ ਤਾਂ ਖੁਦ ਖਵਾ ਕੇ ਦੇਖਿਆ, ਦੋ ਸਾਲ ਦੇ ਬੱਚੇ ਨੂੰ ਚੁਟਕੀ ਕੁ ਖਵਾ ਦਿਓ, ਬੜੀ ਖੁਸ਼ੀ ਨਾਲ ਖਾ ਜਾਂਦਾ।
ਹੂੰ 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 ਹੂੰ
ਹਰ ਉਮਰ ਦਾ ਬੰਦਾ ਖਾ ਸਕਦਾ।
ਹੂੰ।
ਇਹ ਵੱਖਰੀ ਗੱਲ ਆ ਵੀ ਕਿਸੇ ਨੂੰ ਕਈ ਲੋਕ ਕਹਿ ਦਿੰਦੇ ਜੀ ਇਹ ਗਰਮ ਆ, ਕੋਈ ਕੁਛ ਕਹਿੰਦਾ, ਕੋਈ ਕੁਛ।
ਹੂੰ। ਜੀ।
ਆਪੋ ਆਪਣੇ ਤੁਸੀਂ, ਕਿਉਂਕਿ ਕਿਸੇ ਦੇ ਤਸੀਰ ਕਿਸੇ ਨੂੰ ਠੰਡੀ ਕੋਈ ਮਾਫਕ ਹੁੰਦੀ ਆ, ਕਿਸੇ ਨੂੰ ਗਰਮ, ਵੱਖ-ਵੱਖ ਤਰ੍ਹਾਂ ਦਾ ਸਰੀਰ ਆ ਸਾਡਾ, ਕੋਈ ਵਾਈ ਖੋਰਾ ਸਰੀਰ ਆ।
ਬਿਲਕੁਲ। ਹਾਂ ਹਾਂ, ਜੀ ਜੀ।
ਮੁੱਕ ਦੀ ਗੱਲ ਵੀ ਤੁਸੀਂ ਪਹਿਲਾਂ ਅੱਧੇ ਨਹੀਂ ਨਹੀਂ ਇਹਦੀ ਨਾਰਮਲ ਆ, ਕਿਸੇ ਨੂੰ ਕਿਸੇ ਤਰ੍ਹਾਂ ਲੱਗ ਜਾਵੇ ਉਹਦੀ ਆਪਦੀ ਤਸੀਰ ਦੇ ਸਰੀਰ ਦੀ ਤਸੀਰ ਦੇ ਮੁਤਾਬਕ ਕਿਸੇ ਨੂੰ ਵੱਧ ਘੱਟ ਲੱਗ ਸਕਦਾ।
ਵੈਸੇ ਇਹਦੀ ਤਸੀਰ ਗਰਮ ਹੁੰਦੀ ਹੈ ਕਿ ਠੰਡੀ ਹੁੰਦੀ ਹੈ? ਹਾਂ, ਨਾਰਮਲ ਹੈ ਜੀ। ਜੀ। ਹੂੰ
ਮੈਂ ਇਹ ਕਹਾਂਗਾ ਸਾਰਿਆਂ ਨੂੰ ਭਈ ਤੁਸੀਂ ਪਹਿਲਾਂ ਚੌਥਾ ਹਿੱਸਾ ਜਿਹੜਾ ਚਮਚੇ ਦਾ ਉਹ ਲਓ, ਉਸ ਤੋਂ ਬਾਅਦ ਅੱਧਾ ਚਮਚਾ ਲਓ, ਫਿਰ ਪੂਰਾ ਚਮਚਾ ਲੈਣਾ ਸ਼ੁਰੂ ਕਰ ਦਿਓ।
ਹੂੰ ਹੂੰ ਹੂੰ
ਫਿਰ ਵਿੱਚ ਵਿਚਾਲੇ ਇਹਨੂੰ ਤੁਸੀਂ, ਕਈ ਤਾਂ ਕਹਿੰਦੇ ਆ ਪੰਦਰਾਂ ਦਿਨਾਂ ਬਾਅਦ ਬ੍ਰੇਕ ਪਾਓ, ਤੇ ਕਈ ਕਹਿ ਰਹੇ ਵੀ ਮਹੀਨੇ ਬਾਅਦ।
ਹੂੰ
ਮੈਂ ਇਹ ਵੀ ਸੁਣਿਆ ਵੀ ਦੋ ਮਹੀਨੇ ਬਾਅਦ ਵੀ ਆਪਾਂ ਹਫ਼ਤਾ ਕੁ ਛੱਡ ਦਈਏ।
ਹੂੰ
ਫਿਰ ਸਾਡੇ ਇਹ ਨਾ ਹੋਵੇ ਵੀ ਕਈ ਵਾਰੀ ਇਹਦੇ 'ਚ ਜੇ ਕੈਲਸ਼ੀਅਮ ਜ਼ਿਆਦਾ ਹੈ ਤੇ ਸਾਡੇ ਸਰੀਰ 'ਚ ਕੈਲਸ਼ੀਅਮ ਜੇ ਵੱਧ ਗਿਆ ਤੇ ਹੋਰ ਚੀਜ਼ ਦੀ ਕੋਈ ਘਾਟ ਆ ਸਕਦੀ ਆ, ਕਿਉਂਕਿ ਜਿਹੜੇ ਖੁਰਾਕੀ ਤੱਤ ਨੇ ਇਹਦੇ ਜਾਂ ਵਿਟਾਮਿਨ ਸਾਡੇ ਆ, ਇਹਨਾਂ ਦਾ ਬੈਲੈਂਸ ਹੋਣਾ ਚਾਹੀਦਾ ਸਾਡੇ ਸਰੀਰ ਦੇ ਵਿੱਚ।
ਹੂੰ ਹੂੰ ਜੀ ਜੀ। ਹਾਂ ਜੀ।
ਕੁਝ ਦਿਨ ਬ੍ਰੇਕ ਪਾਓ, ਫਿਰ ਜਿਵੇਂ ਦੋ ਦਿਨ ਖਾ ਲਿਆ, ਇੱਕ ਦਿਨ ਨਾ ਖਾ ਲਿਆ, ਆਇਆ ਇਦਾਂ ਇਹਦੀ ਲਗਾਤਾਰ ਵਰਤੋਂ ਕਰਦੇ ਰਹੋ।
ਹੂੰ ਜੀ। ਇਹ ਇਹਦੇ ਇਹ ਜਿਹੜਾ ਬੂਟਾ ਵਾ ਆਮ ਮਿਲ ਜਾਂਦਾ ਕਿ ਜਾਂ ਕੋਈ ਸਪੈਸ਼ਲ ਲਿਆਉਣਾ ਪੈਂਦਾ?
ਆ ਮਿਲ ਜਾਂਦਾ ਜੀ, ਸੰਨ ਸਤਾਰਾਂ ਤੋਂ ਅਸੀਂ ਲੱਗੇ ਆ।
ਹੂੰ ਹੂੰ
ਹਰ ਪੰਜਾਬੀ ਜਿਹੜਾ ਵੀ ਕੋਈ ਨੈੱਟ ਨਾਲ ਜੁੜਿਆ ਹੈ ਜਾਂ ਥੋੜ੍ਹਾ ਬਹੁਤਾ ਦਿਮਾਗ ਰੱਖਦਾ, ਹਰ ਬੰਦੇ ਤੱਕ ਹੀ ਅਸੀਂ ਪਹੁੰਚਾ ਦਿੱਤੀ ਆ ਗੱਲ ਵੀ ਸੁਹੰਜਣਾ ਹਰ ਨਰਸਰੀ ਚੋਂ ਮਿਲ ਸਕਦਾ, ਜੰਗਲਾਤ ਮਹਿਕਮੇ ਤੋਂ।
ਹੂੰ ਹੂੰ ਹੂੰ
ਅਸੀਂ ਇੱਥੇ ਘਰਿਆਲਾ ਪਿੰਡ 'ਚ ਆਪਾਂ ਖੜ੍ਹੇ ਹਾਂ, ਇਸ ਜਗ੍ਹਾ ਦੇ ਉੱਪਰ ਹੀ ਅਸੀਂ ਪਿਛਲੇ ਸਾਲ ਵੀ ਪੰਜਾਹ ਹਜ਼ਾਰ ਬੂਟੇ ਦੀ ਨਰਸਰੀ ਇੱਥੇ ਤਿਆਰ ਕੀਤੀ।
ਹੂੰ ਜੀ ਜੀ।
ਹੁਣ ਵੀ ਬਸ ਇੱਥੇ ਕਰ ਰਹੇ ਹਾਂ ਹਜ਼ਾਰਾਂ ਦੀ ਗਿਣਤੀ 'ਚ ਸੁਹਾਂਜਣੇ ਦੇ ਬੂਟੇ, ਜਿਹਨੂੰ ਕਿਤੋਂ ਨਹੀਂ ਮਿਲਦੇ।
ਹੂੰ
ਘਰਿਆਲਾ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਆ, ਇੱਥੇ ਹਸਪੀਟਲ ਆ, ਇੱਥੋਂ ਆਣ ਕੇ ਤੁਸੀਂ ਜਿੰਨੇ ਮਰਜ਼ੀ ਬੂਟੇ ਲੈ ਸਕਦੇ।
ਜੀ। ਇਹ ਤੇ ਹੋ ਗਿਆ ਸੁਹਾਂਜਣਾ, ਅਗਲਾ ਬੂਟਾ ਕਿਹੜਾ ਜੀ?
ਹਾਂ ਹਾਂ ਇਹ ਦੂਜੇ ਨੰਬਰ ਦੇ ਉੱਪਰ ਤੁਲਸੀ ਆ ਗਈ।
ਤੁਲਸੀ ਆ ਗਈ ਜੀ।
ਤੁਲਸੀ ਦੇਖੋ, ਕਈ ਲੋਕ ਕਹਿ ਦਿੰਦੇ ਆ, ਜਦੋਂ ਮੈਂ ਸਕੂਲਾਂ ਕਾਲਜਾਂ ਜਾਂਦਾ, ਅੱਜ ਹੀ ਇੱਕ ਟੀਚਰ ਮੈਂ ਚੁੰਗਾਂ ਵਾਲੇ ਸਕੂਲ 'ਚ ਗਿਆ, ਕਾਲਜ 'ਚ ਗਿਆ, ਤੇ ਉੱਥੇ ਕਹਿੰਦੇ ਵੀ ਸਾਡੇ ਘਰ 'ਚ ਜਗ੍ਹਾ ਘੱਟ ਆ, ਪਰ ਬੂਟੇ ਅਸੀਂ ਬਹੁਤ ਲਾਏ ਆ।
ਹੂੰ ਹੂੰ ਹੂੰ
ਤੇ ਮੇਰਾ ਸਵਾਲ ਉਹਨਾਂ ਨੂੰ ਇਹ ਸੀ ਵੀ ਤੁਸੀਂ ਘਰ 'ਚ ਬੂਟੇ ਨਾ ਵੀ ਲਾਓ, ਤੁਹਾਡੇ ਸਾਹਮਣੇ ਕੋਈ ਨਾ ਕੋਈ ਧਾਰਮਿਕ ਸਥਾਨ ਆ, ਕੋਈ ਤੁਹਾਡੇ ਪਾਰਕ ਆ, ਕਿਤੇ ਵੀ ਜੇ ਕਿਸੇ ਦੇ ਘਰ ਜ਼ਿਆਦਾ ਹੈ ਤੁਸੀਂ ਉੱਥੇ ਬੂਟੇ ਲਾਓ।
ਹੂੰ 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 ਹੂੰ
ਤੇ ਤੁਲਸੀ ਤਾਂ ਗਮਲੇ 'ਚ ਹੀ ਹੋ ਜਾਂਦੀ ਆ, ਇਹਦੇ ਵਾਸਤੇ ਕੋਈ ਜਗ੍ਹਾ ਦੀ ਲੋੜ ਨਹੀਂ ਗੀ।
ਬਿਲਕੁਲ। ਹੂੰ ਹੂੰ ਹੂੰ
ਤੁਸੀਂ ਛੱਤ ਦੇ ਉੱਪਰ ਗਮਲੇ ਰੱਖ ਲਓ, ਕਿਤੇ ਸਾਈਡ ਤੇ ਰੱਖ ਲਓ। ਤੇ ਤੁਲਸੀ ਦਾ ਬੂਟਾ ਜਿਹੜਾ, ਇਹਨੂੰ ਪਵਿੱਤਰ ਬੂਟਾ ਵੀ ਕੁਝ ਧਰਮ ਕਹਿੰਦੇ ਆ।
ਹੂੰ ਜੀ।
ਅਸਲ ਵਿੱਚ ਪਵਿੱਤਰ ਤਾਂ ਕਿਹਾ ਜਾਂਦਾ ਵੀ ਜਦੋਂ ਉਹਦੇ ਵਿੱਚ ਕੋਈ ਗੁਣ ਹੋਣ।
ਹੂੰ
ਇਹ ਵੱਖਰੀ ਗੱਲ ਹੈ ਵੀ ਸਾਡੇ ਵਰਗੇ ਨਹੀਂ ਪਛਾਣਦੇ, ਕਹਿੰਦੇ ਦੂਜੇ ਕਹਿੰਦੇ ਪਵਿੱਤਰ ਆ ਤੇ ਅਸੀਂ ਕਹਿਣਾ ਨਹੀਂ ਪਵਿੱਤਰ।
ਬਿਲਕੁਲ।
ਪਰ ਜਿੱਥੋਂ ਮੈਂ ਟ੍ਰੇਨਿੰਗਾਂ ਲਈਆਂ ਨੇ ਜਾਂ ਇਹਦੇ ਜਿਹੜੇ ਖੁਰਾਕੀ ਤੱਤ ਆਪਾਂ ਦੇਖਦੇ ਹਾਂ, ਇਹਦੇ 'ਚ ਖੁਰਾਕੀ ਤੱਤ ਵੀ ਬਹੁਤ ਨੇ, ਐਨਰਜੀ ਬੜੀ ਜ਼ਿਆਦੀ ਆ।
ਹੂੰ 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 ਹੂੰ
ਖੰਘ, ਜ਼ੁਕਾਮ, ਬੁਖਾਰ, ਵਾਇਰਲ ਜੇ ਸਾਨੂੰ ਕੋਈ ਹੋ ਗਿਆ ਚੀਜ਼, ਉਹਦਾ ਤਾਂ ਠੀਕ ਹੁੰਦਾ ਹੁੰਦਾ ਵੀ ਇਹਦਾ ਕਾੜਾ ਬਣਾ ਕੇ ਆਪਾਂ ਪੀਏ।
ਹੂੰ
ਤੇ ਇੱਕ ਡਾਕਟਰ ਤਾਰਾ ਚੰਦ ਬੇਲ ਜੀ ਖਡੂਰ ਸਾਹਿਬ ਆਏ ਤੇ ਉਹਨਾਂ ਨੇ ਇੱਕ ਸਾਨੂੰ ਟ੍ਰੇਨਿੰਗ ਦਿੱਤੀ, ਕਹਿੰਦੇ ਵੀ ਦਸ ਪੱਤੇ ਤੁਲਸੀ ਦੇ।
ਹੂੰ ਹੂੰ ਜੀ।
ਦਸ ਮਿੰਟ ਹੀ ਉਬਾਲਣੇ ਆ ਤੇ ਇੱਕ ਲੀਟਰ ਪਾਣੀ।
ਜੀ।
ਤੁਸੀਂ ਉਹ ਦਸਾਂ ਮਿੰਟਾਂ ਬਾਅਦ ਮੱਧਮ ਅੱਗ ਦੇ ਉੱਪਰ ਉਬਾਲਣੇ ਆ, ਉਹਨੂੰ ਪੁਣ ਕੇ ਕੱਚ ਦੀ ਬੋਤਲ 'ਚ ਜਾਂ ਥਰਮਸ ਦੇ ਵਿੱਚ ਪਾ ਲਓ।
ਜੀ। ਜੀ। ਹੂੰ। ਜੀ ਜੀ।
ਉਸ ਬੋਤਲ ਨੂੰ ਇੱਕ ਲੀਟਰ ਦੀ ਨੂੰ ਸਾਰਾ ਦਿਨ ਤੁਸੀਂ ਦੋ ਦੋ ਘੁੱਟਾਂ ਅੱਧੇ ਅੱਧੇ ਘੰਟੇ ਬਾਅਦ ਜਦੋਂ ਤੁਹਾਨੂੰ ਠੀਕ ਲੱਗੇ, ਵਿੱਚ ਵਿੱਚ ਦੂਜਾ ਪਾਣੀ ਤਾਂ ਆਪਾਂ ਪੀਣਾ ਹੀ ਹੁੰਦਾ, ਵਿੱਚ ਇਹ ਵੀ ਪੀਂਦੇ ਰਹੋ ਤੇ ਤੁਹਾਨੂੰ ਜਿੰਨਾ ਵੀ ਤੁਸੀਂ ਕੰਮ ਹਲਕਾ ਭਾਰਾ ਕਰਦੇ ਜੇ, ਤੁਹਾਨੂੰ ਕੋਈ ਥਕਾਵਟ ਨਹੀਂ ਹੋਵੇਗੀ ਇਸ ਤੁਲਸੀ ਦੇ ਕਾੜ੍ਹੇ ਦੇ ਨਾਲ।
ਜੀ। ਹੂੰ। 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 ਹੂੰ।
ਤੇ ਬੜਾ ਸੌਖਾ ਇਹ ਤਿਆਰ ਹੋ ਜਾਂਦਾ।
ਹੂੰ।
ਸਰਦੀਆਂ ਦੇ ਵਿੱਚ ਇਹ ਮਰ ਜਾਂਦਾ ਬੂਟਾ, ਕਿਉਂਕਿ ਠੰਡ ਨਹੀਂ ਸਹਾਰ ਸਕਦਾ, ਕਿਉਂਕਿ ਮੌਸਮ ਅੱਗੇ ਕਿਸੇ ਦਾ ਜ਼ੋਰ ਨਹੀਂ।
ਹੂੰ। ਹੂੰ। ਜੀ।
ਚਾਹੀਦਾ ਇਹ ਲੋਕਾਂ ਨੂੰ ਵੀ ਨਵੰਬਰ ਮਹੀਨੇ ਦੇ ਵਿੱਚ ਇਹਦੇ ਪੱਤੇ ਛੇ ਮਹੀਨੇ ਤੱਕ, ਅੱਜ ਵੀ ਵੇਖੋ ਜੁਲਾਈ ਮਹੀਨਾ, ਅੱਜ ਵੀ ਜਿਹੜੀ ਤੁਲਸੀ ਆ ਬਹੁਤ ਥੋੜ੍ਹੀ ਆ, ਤੇ ਇਹਦੇ ਪੱਤੇ ਤੁਸੀਂ ਨਵੰਬਰ ਮਹੀਨੇ 'ਚ ਹੀ ਤੋੜ ਕੇ ਉਹ ਵੀ ਛਾਵੇਂ ਸੁਕਾਉਣੇ ਆ ਤੇ ਉਹਨੂੰ ਕਿਸੇ ਵਧੀਆ ਜਗ੍ਹਾ ਦੇ ਉੱਪਰ ਸਟੋਰ ਕਰ ਲਓ ਤੇ ਸਾਰਾ ਸਾਲ ਉਹਨੂੰ ਵਰਤਦੇ ਰਹੋ।
ਜੀ। ਹਾਂ। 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 ਜੀ। ਹਾਂ। ਹਾਂ। ਹਾਂ।
ਇਹ ਤੁਲਸੀ ਆ ਜਿਹੜੀ ਬੜੀ ਫਾਇਦੇਮੰਦ ਆ।
ਜੀ। ਜੀ। ਇੱਕ ਤਾਂ ਇਹਦਾ ਹੋ ਗਿਆ ਨਾ ਕਾੜਾ ਬਣਾਉਣਾ, ਹੋਰ ਵੀ ਕੋਈ ਤਰੀਕਾ ਹੈਗਾ ਇਹਦੇ ਖਾਣ ਦਾ?
ਨਹੀਂ, ਹੋਰ ਨਹੀਂ, ਇਹਨੂੰ ਸਿੱਧਾ ਨਹੀਂ ਆਪਾਂ ਚਬਾ ਕੇ ਖਾਣਾ।
ਹੂੰ। ਹੂੰ।
ਤੇ ਜਿਸ ਤਰ੍ਹਾਂ ਆਪਾਂ ਚਾਹ ਬਣਾਉਣੇ ਆ, ਖਾਸ ਕਰਕੇ ਸਰਦੀਆਂ ਦੇ ਦਿਨਾਂ ਦੇ ਵਿੱਚ ਤੁਸੀਂ ਚਾਹ ਦੇ ਵਿੱਚ ਵੀ ਪਾ ਸਕਦੇ।
ਹੂੰ। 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 ਹੂੰ।
ਤੇ ਜਿਹੜਾ ਕਾੜਾ ਜਾਂ ਹੋਰ ਇਹ ਚੀਜ਼ਾਂ ਦਾ ਹੈਗਾ ਨਾ ਵੀ ਜਦੋਂ ਕਿਸੇ ਨੂੰ ਕੋਈ ਖਾਸ ਕੰਪਲੀਕੇਸ਼ਨ ਆ, ਬਿਮਾਰੀ ਆ ਕੋਈ, ਉਦੋਂ ਤੁਸੀਂ ਕਾੜਾ ਬਣਾਓ ਤੇ ਜਾਂ ਜਿਹੜਾ ਮੈਂ ਦੱਸਿਆ ਵੀ ਉਹ ਦਸ ਮਿੰਟ ਪਾਣੀ ਉਬਾਲ ਕੇ ਪੀਣਾ।
ਹਾਂ ਹਾਂ। ਹਾਂ ਹਾਂ। ਹਾਂ। ਹਾਂ।
ਤੇ ਆਮ ਰੂਟੀਨ ਦੇ ਵਿੱਚ ਹੋਰ ਇਹਦਾ ਨਹੀਂ ਕੋਈ।
ਇਹ ਤੰਦਰੁਸਤ ਬੰਦਾ ਵੀ ਪੀ ਸਕਦਾ।
ਹਾਂ ਹਾਂ, ਹਰ ਬੰਦਾ ਇਹਨੂੰ ਪੀਵੇ ਤਾਂ ਕਿ ਆਪਾਂ ਤੰਦਰੁਸਤ ਬੰਦਾ ਜਿਹੜਾ ਜਦੋਂ ਪੌਸ਼ਟਿਕ ਖੁਰਾਕ ਲੈਂਦਾ ਆ ਤੇ ਉਹਦੇ ਸਰੀਰ ਦੀ ਇਮਿਊਨਿਟੀ ਵੱਧਦੀ ਆ।
ਹੂੰ। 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 ਜੀ।
ਤੇ ਜਦੋਂ ਸਾਡੀ ਇਮਿਊਨਿਟੀ ਵੱਧ ਗਈ, ਆਮ ਪੁਰਾਣੀ ਕਹਾਵਤ ਆ ਵੀ ਮਾੜਾ ਢੱਗਾ ਛੱਤੀ ਰੋਗ।
ਹਾਂ। ਬਿਲਕੁਲ।
ਜਿਹੜਾ ਬੰਦਾ ਤੰਦਰੁਸਤ ਆ, ਪਿਛਲੇ ਕਰੋਨਾ ਦੇ ਵਿੱਚ ਵੀ ਦੇਖਿਆ, ਅਸੀਂ ਤਾਂ ਰੌਲਾ ਪਾਉਂਦੇ ਰਹੇ ਹਾਂ ਵੀ ਕਰੋਨਾ ਇੱਕ ਫਰਾਡ ਆ, ਤੇ ਫਿਰ ਵੀ ਕਈ ਲੋਕ ਫਸ ਗਏ।
ਹੂੰ। ਹਾਂ। ਜੀ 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 ਜੀ। ਹੂੰ।
ਤੇ ਜਿਹੜੇ ਲੋਕ ਹਸਪਤਾਲਾਂ 'ਚ ਨਹੀਂ ਗਏ, ਜਿਨ੍ਹਾਂ ਨੇ ਆਪਦੀ ਇਮਿਊਨਿਟੀ ਬਣਾਈ, ਅਸੀਂ ਉਦੋਂ ਇੱਕ ਪੇਪਰ ਛਾਪਿਆ ਸੀ ਵੀ ਸੁਹਾਂਜਣਾ ਲਾਓ, ਸੁਹਾਂਜਣਾ ਖਾਓ ਤੇ ਕਰੋਨਾ ਭਜਾਓ, ਕਿਉਂਕਿ ਸੁਹਾਂਜਣੇ ਦੇ ਵਿੱਚ ਵਿਟਾਮਿਨ ਸੀ ਤੇ ਜ਼ਿੰਕ ਵੱਡੀ ਮਾਤਰਾ ਦੇ ਵਿੱਚ।
ਹੂੰ। ਹੂੰ। ਕਰੋਨਾ ਭਜਾਓ ਜੀ। ਹੂੰ। ਜੀ ਜੀ।
ਇਸੇ ਤਰ੍ਹਾਂ ਜਿਹੜਾ ਆਪਣਾ ਤੁਲਸੀ ਦੀ ਗੱਲ ਕਰ ਰਹੇ ਹਾਂ, ਇਹਦੇ ਵਿੱਚ ਵੀ ਬੜੇ ਖੁਰਾਕੀ ਤੱਤ ਨੇ।
ਅਗਲਾ ਬੂਟਾ। ਜੀ। ਜੀ ਜੀ।
ਤੇ ਇਸ ਤੋਂ ਅੱਗੇ ਆ ਗਿਆ ਜੀ ਕੜੀ ਪੱਤਾ।
ਕੜੀ ਪੱਤਾ।
ਕੜੀ ਪੱਤਾ ਹੁਣ ਦੇਖੀਦਾ ਵੀ ਆਮ ਘਰਾਂ ਦੇ ਵਿੱਚ ਕੜੀ ਪੱਤਾ ਲੱਗ ਗਿਆ, ਤੇ ਇਹਦੀ ਪਹਿਲਾਂ ਅਹਿਮੀਅਤ ਲੋਕਾਂ ਨੂੰ ਨਹੀਂ ਸੀ ਪਤਾ।
ਹੂੰ। ਹੂੰ।
ਇਹਦੇ ਵਿੱਚ ਜਿਹੜੇ ਖੁਰਾਕੀ ਤੱਤ ਨੇ ਨਾ, ਉਹ ਤਾਂ ਹੈਗੇ ਜਿਵੇਂ vitamin A, C, D, E, iron ਆ।
ਜੀ। ਹੂੰ। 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 ਹੂੰ।
ਇਹਦੇ 'ਚ ਇੱਕ ਅਲੋਕਾਰ ਚੀਜ਼ ਆ, ਫੋਲਿਕ ਐਸਿਡ ਆ ਜਿਹੜਾ ਇਹ ਕੜੀ ਪੱਤੇ ਦੇ ਵਿੱਚ ਆ।
ਜੀ। ਹੂੰ। ਵਾਹ।
ਫੋਲਿਕ ਐਸਿਡ ਆ ਜਿਹੜਾ ਸਾਡੇ ਦਿਮਾਗ ਵਾਸਤੇ ਆ, ਜਾਂ ਇਹ ਫੋਲਿਕ ਐਸਿਡ ਬਰੋਕਲੀ ਦੇ ਵਿੱਚ ਹੁੰਦਾ ਤੇ ਜਾਂ ਇਹ ਕੜੀ ਪੱਤੇ ਦੇ ਵਿੱਚ ਆ।
ਜੀ। ਹੂੰ। ਹੂੰ।
ਬ੍ਰੇਨ ਦੀ ਜਿਹੜੀ ਸਾਡੀ ਖੁਰਾਕ ਆ ਉਹ ਬੜੀ ਜ਼ਬਰਦਸਤ ਹੋਣੀ ਚਾਹੀਦੀ ਆ।
ਹੂੰ।
ਹਸਪਤਾਲਾਂ ਜਾ ਕੇ ਪੁੱਛੋ, ਉਹ ਜਿਹੜੇ ਆ ਗਰਭਵਤੀ ਔਰਤਾਂ ਨੇ ਉਹਨਾਂ ਨੂੰ ਵੀ, ਛੋਟੇ ਬੱਚਿਆਂ ਨੂੰ ਵੀ ਫੋਲਿਕ ਐਸਿਡ ਦੀ ਬੜੀ ਅਹਿਮੀਅਤ ਆ।
ਬਿਲਕੁਲ। ਹਾਂ। ਹੂੰ।
ਤੇ ਆਪਾਂ ਤਾਂ ਰੋਟੀਆਂ ਤੱਕ ਹੀ ਸੀਮਤ ਆ, ਸਰਕਾਰ ਵੀ ਕਹਿੰਦੀ ਹੈ ਵੀ ਰੋਟੀਆਂ ਖਾਂਦੇ ਰਹੋ ਤੇ ਤੁਹਾਡੇ ਦਿਮਾਗ ਦੀ ਲੋੜ ਹੀ ਨਹੀਂ, ਕਿਉਂਕਿ ਉਹ ਨਹੀਂ ਦਿਮਾਗ ਨੂੰ ਤੇਜ਼ ਕਰਨਾ ਚਾਹੁੰਦੇ।
ਹੂੰ ਹੂੰ ਹੂੰ। ਕੜੀ ਪੱਤੇ ਨੂੰ ਕਿਸ ਤਰ੍ਹਾਂ ਖਾਧਾ, ਹੋਰ ਕਿਸ ਤਰ੍ਹਾਂ ਤੇਜ਼
ਕੜੀ ਪੱਤੇ ਨੂੰ ਆਪਾਂ ਜਿਵੇਂ ਆਪਾਂ ਇਹਦੇ ਖੁਰਾਕੀ ਤੱਤ ਦੱਸੇ ਆ, ਇਹਦੀ ਜਦੋਂ ਸਾਨੂੰ ਅਹਿਮੀਅਤ ਦਾ ਪਤਾ ਲੱਗ ਗਿਆ ਤੇ ਫਿਰ ਅਸੀਂ ਇਹਦੀ ਵਰਤੋਂ ਸ਼ੁਰੂ ਕਰਾਂਗੇ।
ਹੂੰ ਹੂੰ
ਸਭ ਤੋਂ ਇਹਦੀ ਆਮ ਵਰਤੋਂ ਆ ਵੀ ਜਦੋਂ ਤੁਸੀਂ ਕੋਈ ਵੀ ਸਬਜ਼ੀ ਬਣਾਉਣੀ ਆ, ਕਈ ਘਰਾਂ ਦੇ ਵਿੱਚ ਸੁਣੀਦਾ, ਕਈ ਬੀਬੀਆਂ ਕਹਿੰਦੇ ਨੇ ਜਦੋਂ ਕੜੀ ਬਣਾਉਣੀ ਆ ਉਦੋਂ ਕੜੀ ਪੱਤਾ ਪਾਉਣਾ।
ਹੂੰ। ਕੜੀ ਪੱਤਾ ਪਾਉਣਾ, ਨਾ ਹੀ ਪਤਾ
ਇਹ ਤਾਂ ਸਿਰਫ ਇਹਦਾ ਨਾਂ ਹੀ ਕੜੀ ਪੱਤਾ ਆ। ਅਸਲ ਵਿੱਚ ਕੋਈ ਵੀ ਤੁਸੀਂ ਦਾਲ, ਸਬਜ਼ੀ, ਕਿਸੇ ਵੀ ਤਰ੍ਹਾਂ ਦੀ ਵੈਜੀਟੇਰੀਅਨ, ਨਾਨ ਵੈਜ ਬਣਾਉਣਾ, ਪੱਤਿਆਂ ਨੂੰ ਕੱਟ ਕੇ ਜਾਂ ਕੁੱਟ ਕੇ ਸਬਜ਼ੀ ਦੇ ਵਿੱਚ ਸੁੱਟ ਦਿਓ ਤੇ ਇਹਦੇ ਸਾਰੇ ਖੁਰਾਕੀ ਤੱਤ ਤੁਹਾਨੂੰ ਮਿਲਣਗੇ।
ਜੀ। ਹਾਂ ਹਾਂ। ਹੂੰ ਹੂੰ ਹੂੰ। ਮਿਲਣਗੇ ਜੀ।
ਦੂਜੇ ਨੰਬਰ ਦੇ ਉੱਪਰ ਕਈ ਹੋਰ ਵੀ ਤਰੀਕੇ ਨੇ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਤੁਹਾਨੂੰ ਸੁਹਾਂਜਣੇ ਦਾ ਪਾਊਡਰ, ਇਹ ਵੀ ਆਟੇ 'ਚ ਵੀ ਆਪਾਂ ਗੁੰਨ ਸਕਦੇ ਹਾਂ, ਇਹਦੇ ਪੱਤੇ ਇਹਦੇ ਰੋਟੀਆਂ 'ਚ ਵੀ ਪਾ ਸਕਦੇ ਹਾਂ।
ਹੂੰ। ਹਾਂ ਹਾਂ ਜੀ।
ਤੇ ਇਸ ਤੋਂ ਇਲਾਵਾ ਹੋਰ ਜਿਹੜੀ ਬੜੀ ਜ਼ਰੂਰੀ ਆ ਸਾਡੀ ਸਿਹਤ ਵਾਸਤੇ ਇੱਕ ਚਟਨੀ ਆ।
ਹਾਂ।
ਨਵੀਂ ਜਿਹੜੀ ਸ਼ਹਿਰੀ ਕਲਚਰ ਆ, ਨਵੇਂ ਹੁਣ ਅੱਜ ਦੇ ਦੌਰ ਦੇ ਵਿੱਚ ਤਾਂ ਕੜੀ ਪੱਤੇ ਦਾ ਸਿਆਣੀ ਬਿਆਣੀ ਬੀਬੀਆਂ ਨੂੰ ਵੀ ਮੈਂ ਸਮਝਦਾ ਵੀ ਨਹੀਂ ਪਤਾ ਹੈਗਾ ਕਈਆਂ ਨੂੰ।
ਹਾਂ ਜੀ ਜੀ ਜੀ।
ਇਹ ਕੜੀ ਪੱਤਾ ਜਿਹੜਾ ਜੇ ਇਹਨੂੰ ਆਪਾਂ ਚਟਨੀ ਦੇ ਵਿੱਚ ਵਰਤੀਏ, ਜਿਸ ਤਰ੍ਹਾਂ ਚਟਨੀ ਬਣਾਉਣ ਦਾ ਤਰੀਕਾ ਕੀ ਆ ਵੀ ਕੜੀ ਪੱਤੇ ਦੇ ਕੁਝ ਪੱਤੇ ਲੈ ਲਓ, ਕੁਝ ਬਾਥੂ ਲੈ ਲਓ, ਪਾਲਕ ਲੈ ਲਓ, ਪਿਆਜ਼ ਤਾਂ ਪਾਉਣਾ ਹੀ ਪਾਉਣਾ ਵਿੱਚ, ਆਪਾਂ ਸੁਹਾਂਜਣੇ ਦੇ ਪੱਤੇ ਲੈ ਸਕਦੇ ਹਾਂ।
ਹੂੰ। ਹਾਂ ਹਾਂ। ਹੂੰ ਹੂੰ ਹੂੰ।
ਇਹ ਜਿਹੜਾ ਆਪਣਾ ਜਦੋਂ ਚਟਨੀ ਬਣਾਉਣੀ ਆ, ਇਹਦੇ 'ਚ ਤੁਲਸੀ ਪੱਤਾ ਨਹੀਂ ਪਾਉਣਾ।
ਆ ਤੁਲਸੀ ਨਹੀਂ ਪਾਉਣੀ।
ਇਹ ਧਿਆਨ ਰੱਖਣਾ ਵੀ ਤੁਲਸੀ ਦੇ ਪੱਤੇ ਨੂੰ ਸਿੱਧਾ ਨਹੀਂ ਆਪਾਂ ਖਾਣਾ, ਉਹਦਾ ਕਾੜਾ ਹੀ ਪੀਣਾ।
ਹਾਂ, ਕਾੜਾ ਹੀ।
ਹੁਣ ਇਹਦੀ ਇੱਕ ਗੱਲ ਆ ਜਿਹੜੀ ਆਪਾਂ ਕਰ ਰਹੇ ਹਾਂ ਵੀ ਇਹਨੂੰ ਵਰਤੋਂ ਜਿਹੜੀ ਇਹਦੀ ਆ ਕੜੀ ਪੱਤੇ ਦੀ ਚਟਨੀ ਦੇ ਵਿੱਚ ਸਭ ਤੋਂ ਵਧੀਆ।
ਜੀ ਜੀ ਜੀ। ਹਾਂ ਹਾਂ
ਤੇ ਇੱਕ ਹੋਰ ਮੈਂ ਚਟਨੀ ਬਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ, ਗਰੀਬ ਲੋਕ ਖਾਸ ਕਰਕੇ ਧਿਆਨ ਦੇਣ, ਅਮੀਰਾਂ ਦੀ ਨਹੀਂ ਮੈਂ ਗੱਲ ਕਰਦਾ ਕਿਉਂਕਿ ਅਮੀਰਾਂ ਕੋਲ ਬੜੇ ਪੈਸੇ ਆ ਤੇ ਉਹ ਆਪਣਾ ਇਲਾਜ ਆਪੇ ਕਰਵਾ ਸਕਦੇ ਆ।
ਹਾਂ ਹਾਂ। ਕਰਾ ਸਕਦੇ ਬਿਲਕੁਲ।
ਗਰੀਬ ਲੋਕ ਚਟਨੀ ਬਣਾਉਣ ਤੇ ਚਟਨੀ ਦੇ ਵਿੱਚ ਚਟਨੀ ਦੀ ਮਾਤਰਾ ਦੇ ਮੁਤਾਬਕ ਥੋੜ੍ਹਾ ਜਿਹਾ ਗੁੜ ਪਾ ਲਿਆ ਜਾਵੇ, ਇਹ ਹੋਰ ਸਵਾਦ ਬਣ ਜਾਂਦਾ।
ਹਾਂ। ਹੂੰ। ਵਾਹ।
ਕਈ ਮੈਂ ਜਦੋਂ ਬੱਚਿਆਂ ਦੀ ਦੇਖੀ ਦੀ ਆ ਸਿਹਤ, ਕਿਤੇ ਜਾਓ ਉਹਦਾ ਪੀਲਾ ਪੀਲਾ ਚਿਹਰਾ ਆ, ਅੱਖਾਂ ਤੋਂ ਪਤਾ ਲੱਗ ਜਾਂਦਾ ਵੀ ਬੱਚਾ ਬਿਮਾਰ ਆ ਕਿੱਦਾਂ।
ਹੂੰ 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 ਹੂੰ
ਤੇ ਮੈਂ ਕਈ ਵਾਰੀ ਉਹਨਾਂ ਦੀਆਂ ਮਾਤਾਵਾਂ ਨੂੰ ਕਹੀਦਾ ਵੀ ਇਹਨੂੰ ਤੁਸੀਂ ਰੋਟੀ ਪਾਣੀ ਨਹੀਂ ਖਾਂਦਾ?
ਹੂੰ
ਕੀ ਕਹਿੰਦੇ ਜੀ ਇਹ ਸਬਜ਼ੀ ਨਹੀਂ ਖਾਂਦਾ। ਮੈਂ ਕਿਹਾ ਇਹ ਖਾਂਦਾ ਕੀ ਆ?
ਹੂੰ ਹੂੰ
ਕਹਿੰਦਾ ਚਟਨੀ ਨਾਲ ਰੋਟੀ ਜ਼ਿਆਦਾ ਪਸੰਦ ਕਰਦਾ।
ਹੂੰ।
ਤੇ ਮੇਰੀ ਸਾਰਿਆਂ ਨੂੰ ਬੇਨਤੀ ਆ, ਚਟਨੀ ਬਣਾਉਣ ਲੱਗਿਆ ਨਾ ਕਿਸੇ ਗੈਸ ਦੀ ਵਰਤੋਂ ਹੋਵੇ, ਨਾ ਕੋਈ ਖਰਚਾ, ਤੇ ਸਾਰੇ ਖੁਰਾਕੀ ਤੱਤ ਜਿਹੜੇ ਚਟਨੀ ਦੇ ਵਿੱਚ ਡੰਡੇ ਕੁੰਡੇ 'ਚ ਕੁੱਟ ਲਓ, ਜੇ ਨਹੀਂ ਵੀ ਡੰਡੇ ਕੁੰਡੇ 'ਚ ਤੇ ਮਿਕਸੀ ਦੇ ਵਿੱਚ ਰਗੜ ਕੇ ਤੇ ਤੁਸੀਂ ਚਟਨੀ ਬਣਾ ਲਓ।
ਵਾਹ। ਹੂੰ। ਹਾਂ। ਡੰਡੇ ਕੁੰਡੇ ਕੁੱਟ ਕੇ ਕੰਮ ਕਰ ਲਓ। ਹਾਂ, ਮਿਕਸੀ 'ਚ ਰਗੜ ਲਓ। ਹਾਂ
ਮੈਂ ਸਮਝਦਾ ਵੀ ਜੇ ਲੋਕ ਚਟਨੀ ਦੀ ਅਹਿਮੀਅਤ ਨੂੰ ਸਮਝ ਲੈਣ, ਹਰ ਰੋਜ਼ਾਨਾ ਰੋਟੀ ਦੇ ਨਾਲ ਚਟਨੀ ਬਣੇ, ਉਹਦੇ ਵਿੱਚ ਜਿਹੜੇ ਆਪਾਂ ਕਹੇ ਵੀ ਇਹ ਪੱਤੇ ਪਾਏ ਜਾਣ, ਖਾਸ ਕਰਕੇ ਕੜੀ ਪੱਤੇ ਦੇ।
ਜੀ ਜੀ ਜੀ। ਹਾਂ ਹਾਂ ਹਾਂ।
ਉੱਦਾਂ ਵੀ ਜਿੱਦਣ ਸਾਨੂੰ ਲੱਗਦਾ ਹੈ ਵੀ ਸਾਡੇ ਕੋਲ ਟਾਈਮ ਨਹੀਂ ਹੈਗਾ ਸਬਜ਼ੀ ਬਣਾਉਣ ਦਾ ਜਾਂ ਕੋਈ ਰੁਝੇਵਾਂ ਆ, ਉਦੋਂ ਤੁਸੀਂ ਜਿਹੜੀ ਚਟਨੀ ਨੂੰ ਸਬਜ਼ੀ ਵਾਂਗੂ ਬਣਾਓ।
ਹੂੰ ਹੂੰ ਹੂੰ। ਜੀ ਜੀ। ਅਗਲੇ ਅਗਲੇ ਆ ਜਾਓ।
ਇਹ ਤੋਂ ਅੱਗੇ ਆ ਗਿਆ ਜੀ ਅਰਜਨ ਦਾ ਰੁੱਖ।
ਅਰਜਨ ਦਾ ਰੁੱਖ।
ਹੁਣ ਮੈਂ ਤਾਂ ਦੇਖਿਆ ਜਦੋਂ ਅੰਕੜੇ ਦੇਖਦੇ ਆ ਵੀ ਕਿੰਨੇ ਪੰਜਾਬੀਆਂ ਨੂੰ ਦਿਲ ਦੀ ਬਿਮਾਰੀ ਲੱਗ ਗਈ, ਕਿਸਾਨਾਂ ਨੂੰ ਵੀ ਲੱਗ ਗਈ, ਮਜ਼ਦੂਰਾਂ ਨੂੰ ਵੀ ਲੱਗ ਗਈ।
ਹਾਂ ਜੀ। ਜੀ। ਹੂੰ।
ਬੜੀ ਹੈਰਾਨੀ ਹੁੰਦੀ ਆ ਵੀ ਜਿਹੜਾ ਕੋਈ ਮੇਰੇ ਵਰਗਾ ਵਿਹਲਾ ਆ ਜਾਂ ਕੋਈ ਪੈਸੇ ਗਿਣਨ ਤੇ ਹੀ ਬੈਠਾ ਆ, ਵੱਡੇ ਲੋਕ ਨੇ, ਸਿਆਸੀ ਲੋਕ ਆ, ਇਹ ਕਰਦੇ ਕੁਛ ਨਹੀਂ, ਬੈਠੇ ਰਹਿੰਦੇ ਆ, ਖਾਂਦੇ ਜ਼ਿਆਦਾ, ਮਾੜਾ ਬੋਲਦੇ ਆ।
ਹੂੰ। ਹਾਂ। ਹੂੰ। ਹਾਂ। ਹਾਂ। ਜੀ।
ਉਹਨਾਂ ਨੂੰ ਤਾਂ ਸ਼ੂਗਰ ਦੀ ਬਿਮਾਰੀ ਹੋ ਜੇ, ਦਿਲ ਦੀ ਬਿਮਾਰੀ ਹੋ ਜੇ, ਤੇ ਮੈਂ ਕਹਿੰਦਾ ਵੀ ਕੋਈ ਮਾੜੀ ਗੱਲ ਵੀ ਨਹੀਂ ਗੀ, ਤੇ ਹੁੰਦੀ ਵੀ ਆ ਉਹਨਾਂ ਨੂੰ। ਪਰ ਮਾੜੀ ਗੱਲ ਉਦੋਂ ਹੁੰਦੀ ਵੀ ਇੱਕ ਗਰੀਬ ਕਿਸਾਨ ਤੇ ਗਰੀਬ ਮਜ਼ਦੂਰ, ਇਹ ਇਹਨੂੰ ਸ਼ੂਗਰ ਦੀ ਬਿਮਾਰੀ ਤੇ ਦਿਲ ਦੀ ਬਿਮਾਰੀ ਲੱਗ ਜੇ।
ਹਾਂ। ਹੂੰ।
ਚਲੋ ਲੱਗ ਗਈ ਬਿਮਾਰੀ, ਇਹਦਾ ਹੱਲ ਆ ਅਰਜਨ ਰੁੱਖ।
ਹਾਂ। ਜੀ।
ਅਰਜਨ ਦਾ ਰੁੱਖ ਆ ਜਿਹੜਾ, ਇਹਦੀ ਛਿੱਲ ਲਾਓ।
ਹਾਂ।
ਮੈਂ ਵੇਖਿਆ ਕਈਆਂ ਥਾਵਾਂ ਤੇ ਕਈ ਲੋਕ ਦਾਤਰੀ ਨਾਲ, ਚਾਕੂ ਨਾਲ, ਕਰਦ ਨਾਲ ਮੁੱਢ ਤੋਂ ਹੀ ਲੱਗ ਪੈਂਦੇ ਉਹਨੂੰ ਛਿੱਲਣ।
ਹੂੰ।
ਸਮਝ ਲਓ ਵੀ ਤੁਸੀਂ ਬੂਟੇ ਨੂੰ ਉੱਥੇ ਮਾਰਨਾ ਸ਼ੁਰੂ ਕਰਤਾ।
ਹੂੰ।
ਕਿਤੇ ਭਾਵੇਂ ਸੜਕ ਤੇ ਬੂਟਾ ਕੋ ਲੱਗਾ ਆ ਜਾਂ ਕਿਤੇ ਸਾਂਝੇ ਥਾਂ ਤੇ ਲੱਗਾ ਆ, ਉਹ ਤਾਂ ਐਡਾ ਕਾ ਮੋਟਾ ਜਿੱਡਾ ਕਾ ਮੰਜੇ ਦੀ ਹੀ ਸੇਰੂ ਛੋਟਾ ਜਿਹਾ, ਉਹ ਉਹਦਾ ਟਾਹਣ ਕੱਟ ਲਓ, ਉਹਨੂੰ ਕੁੱਟ ਕੇ ਉਹਦੀ ਛਿੱਲ ਲਾ ਲਓ ਤੇ ਉਹਨੂੰ ਛਾਵੇਂ ਸੁਕਾ ਕੇ ਉਹਨੂੰ ਫਿਰ ਥੋੜਾ ਜਿਹਾ ਦਰੜ ਫੜ ਜਿਹਾ ਉਹਦਾ ਬਣਾ ਲਓ।
ਹੂੰ। ਹੂੰ। ਹੂੰ।
ਤੁਸੀਂ ਪਾਊਡਰ ਨਹੀਂ ਬਣਾਉਣਾ, ਵੀ ਉਹਨੂੰ ਦਰੜ ਫੜ ਕੁੱਟ ਕੇ ਰੱਖ ਲਓ, ਸੰਭਾਲ ਕੇ ਸੁਕਾ ਕੇ, ਜਾਂ ਤੁਸੀਂ ਬਾਜ਼ਾਰੋਂ ਲੈ ਲਓ।
ਹਾਂ। ਹੂੰ। ਹੂੰ।
ਜਿਹੜਾ ਕੋਈ ਕਹਿੰਦਾ ਅਸੀਂ ਅ, ਅਰਜਨ ਦੀ ਸਾਡੇ ਕੋਲ ਪਹਿਚਾਣ ਨਹੀਂ, ਉਹ ਆਪਾਂ ਬੂਟਿਆਂ ਦੀ ਪਹਿਚਾਣ ਬਾਰੇ ਵੀ ਅੱਜ ਦੱਸਣਾ ਹੈ।
ਜੀ।
ਤੇ ਫਿਰ ਵੀ ਉਹ ਪੰਸਾਰੀ ਦੀ ਦੁਕਾਨ ਤੋਂ ਵੀ ਲੈ ਸਕਦਾ ਹੈ।
ਹੂੰ।
ਹੁਣ ਅਰਜਨ ਦਾ ਜਿਹੜਾ ਛਿੱਲ ਦਾ ਕਾੜਾ ਬਣਾਉਣਾ, ਉਹ ਜਿਹੜਾ ਦਰੜ ਫੜ ਕੀਤਾ ਆਪਾਂ, ਉਹ ਸਮਝ ਲਓ ਵੀ ਅੰਦਾਜ਼ਨ ਚਮਚਾ ਕੁ ਹੋ ਜੇ ਇਹਦੇ 'ਚ, ਵੱਡਾ ਚਮਚਾ, ਕਿਉਂਕਿ ਇਹਦਾ ਦਰੜ ਫੜ ਆ, ਪਾਊਡਰ ਤਾਂ ਹੋਵੇ ਤੇ ਚਮਚੇ ਦੇ ਵਿੱਚ ਕਾਫੀ ਆ ਜਾਂਦਾ।
ਹੂੰ। ਹੂੰ, ਹੂੰ। ਹੂੰ।
ਇਹਨੂੰ ਤੁਸੀਂ ਵੱਡਾ ਚਮਚ ਕਹਿ ਲਓ ਅੰਦਾਜ਼ੇ ਨਾਲ।
ਹੂੰ।
ਉਹਨੂੰ ਤੁਸੀਂ ਦਸੰਬਰ ਮਹੀਨੇ ਤੋਂ ਲੈ ਕੇ ਅਖੀਰ ਮਾਰਚ ਤੱਕ, ਇਹ ਕੋਈ ਚਾਰ ਮਹੀਨੇ ਬਣ ਜਾਂਦੇ ਆ।
ਹੂੰ। ਜੀ। ਹਾਂ।
ਤੁਸੀਂ ਰੋਜ਼ਾਨਾ ਸਵੇਰੇ ਖਾਲੀ ਪੇਟ ਲੈਣਾ ਅਰਜਨ ਉਬਾਲ ਕੇ, ਅਰਜਨ ਦੇ ਕਾੜੇ ਨੂੰ।
ਹਾਂ। ਜੀ। ਹਾਂ। ਜੀ।
ਅਰਜਨ ਦੇ ਕਾੜੇ ਦੀ ਥਾਂ ਤੇ ਮੈਂ ਇਹਦਾ ਹੋਰ ਨਾਂ ਰੱਖ ਲੈਂਦੇ ਆਪਾਂ, ਅਰਜਨ ਦੀ ਚਾਹ ਕਹਿ ਲਓ।
ਜੀ।
ਤੇ ਚਾਹ ਕਿੱਦਾਂ ਬਣਾਉਣੀ ਆ?
ਹਾਂ।
ਵੀ ਜਿਨ੍ਹਾਂ ਨੂੰ ਤਾਂ ਕੋਈ ਦਿਲ ਦੀਆਂ ਨਾੜਾਂ ਜ਼ਿਆਦਾ ਬੰਦ ਹੋਈਆਂ ਨੇ, ਜ਼ਿਆਦਾ ਸਮੱਸਿਆ, ਉਹ ਤਿੰਨ ਕੱਪ ਪਾਣੀ ਦੇ ਪਾਉਣ ਤੇ ਮੱਧਮ ਅੱਗ ਦੇ ਉੱਤੇ ਧਰ ਧਰ ਦਿਓ ਉਹਨੂੰ, ਕੜ ਕੜ ਕੇ ਜਦੋਂ ਵਨ ਥਰਡ ਇੱਕ ਕੱਪ ਰਹਿ ਗਿਆ, ਉਹਦੇ ਵਿੱਚ ਥੋੜਾ ਜਿਹਾ ਗੁੜ ਤੇ ਥੋੜਾ ਜਿਹਾ ਦੁੱਧ ਪਾਉਣਾ ਸਵਾਦ ਵਾਸਤੇ।
ਹੂੰ। ਆਹ। ਹਾਂ। ਹਾਂ। ਇੱਕ ਕੱਪ ਰਹਿ ਗਿਆ, ਆਹ। ਸਵਾਦ ਵਾਸਤੇ।
ਗੁੜ ਵੀ ਸਵਾਦ ਵਾਸਤੇ ਆ ਤੇ ਦੁੱਧ ਵੀ ਸਵਾਦ ਵਾਸਤੇ ਆ, ਵੀ ਸਾਨੂੰ ਇਹ ਭੁਲੇਖਾ ਪਵੇ ਵੀ ਅਸੀਂ ਜਿਹੜੀ ਤਮਾਕੂ ਵਾਲੀ ਤਮਾਕੂ ਵਾਲੀ ਚਾਹ ਦੇ ਥਾਂ ਤੇ ਅਰਜਨ ਦੀ ਅਸੀਂ ਚਾਹ ਪੀ ਰਹੇ ਹਾਂ।
ਚਾਹ ਪੀ ਰਹੇ ਹਾਂ। ਹੂੰ।
ਤੇ ਤੁਸੀਂ ਇੱਕ ਕੱਪ ਰੋਜ਼ਾਨਾ ਪੀਓ, ਤੁਹਾਨੂੰ ਤੁਹਾਡਾ ਸਰੀਰ ਦੱਸੇਗਾ।
ਹੂੰ। ਹੂੰ। ਹੂੰ।
ਮੈਡੀਕਲ ਰਿਪੋਰਟਾਂ ਬਾਅਦ ਦੇ ਵਿੱਚ ਕਰਾ ਕੇ ਦੇਖ ਲਿਓ, ਮੈਡੀਕਲ ਡਾਕਟਰ ਹੈਰਾਨ ਹੋ ਜਾਣਗੇ ਵੀ ਤੁਸੀਂ ਕਿੱਥੋਂ ਆਪਰੇਸ਼ਨ ਕਰਾ ਲਿਆ, ਤੁਹਾਡੀਆਂ ਬੰਦ ਨਾੜਾਂ ਖੁੱਲ ਗਈਆਂ।
ਹੂੰ। ਇਹ ਹਾਰਟ ਦੇ ਮਰੀਜ਼।
ਹਾਰਟ ਦੇ ਮਰੀਜ਼ਾਂ ਵਾਸਤੇ। ਫਿਰ ਇਸ ਤੋਂ ਅੱਗੇ ਵੀ ਇਹਦੇ ਨਾਲ ਸ਼ੂਗਰ ਠੀਕ ਹੁੰਦੀ ਆ।
ਹੂੰ। ਹੂੰ।
ਤੇ ਜਿਹੜੀ ਆਪਾਂ ਗੱਲ ਪਹਿਲਾਂ ਕਰ ਰਹੇ ਸੁਹੰਜਣਾ ਜਾਂ ਕੜੀ ਪੱਤਾ, ਇਹ ਸਾਡੀ ਇਮਿਊਨਿਟੀ ਠੀਕ ਕਰਦਾ ਹੈ।
ਹੂੰ। ਹੂੰ।
ਸੁਹੰਜਣੇ ਦਾ ਕਾੜਾ ਵੀ ਇਮਿਊਨਿਟੀ ਠੀਕ ਕਰਦਾ ਹੈ, ਸਰੀਰ ਦੀ ਇਮਿਊਨਿਟੀ ਵਧਾਉਂਦਾ ਆ।
ਅਰਜੁਨ ਦਾ।
ਹਾਂ, ਅਰਜਨ ਦਾ ਜਿਹੜਾ।
ਜੀ ਜੀ।
ਹੁਣ ਅਰਜਨ ਦਾ ਅੱਜ ਆਪਾਂ ਜੁਲਾਈ ਮਹੀਨੇ ਚ ਆ, ਅੱਤ ਦੀ ਗਰਮੀ, ਪਸੀਨੋ ਪਸੀਨੇ ਹੋਏ ਪਏ ਆ।
ਹਾਂ। ਬਿਲਕੁਲ।
ਇਹਨਾਂ ਦਿਨਾਂ ਦੇ ਵਿੱਚ ਉਬਾਲ ਕੇ ਕਾੜਾ ਨਹੀਂ ਪੀਣਾ।
ਹੂੰ।
ਜੋ ਮੈਂ ਸੁਣਿਆ ਜਾਂ ਵਰਤ ਰਹੇ ਲੋਕ ਵੀ ਉਸੇ ਤਰ੍ਹਾਂ ਹੀ ਤੁਸੀਂ ਇੱਕ ਵੱਡਾ ਚਮਚ ਅਰਜਨ ਦੇ ਜਿਹੜਾ ਉਹ ਦਰੜ ਫੜ ਕੀਤਾ ਆਪਾਂ ਛਿਲਕਾ ਛਿੱਲ ਦਾ, ਉਹਨੂੰ ਤੁਸੀਂ ਕੱਚ ਦੇ ਗਲਾਸ 'ਚ ਜਾਂ ਚੀਨੀ ਦੇ ਬਰਤਨ 'ਚ ਪਾਓ, ਰਾਤ ਨੂੰ ਇੱਕ ਗਲਾਸ ਭਰ ਦਿਓ ਤੇ ਉਹਨੂੰ ਸਵੇਰੇ ਉਸੇ ਤਰ੍ਹਾਂ ਪੁਣ ਕੇ ਪੀ ਲੈਣਾ, ਉਬਾਲਣਾ ਨਹੀਂਗਾ, ਕਿਉਂਕਿ ਵੇਖੋ ਕੁਦਰਤ ਦਾ ਕਿੱਡਾ ਨਜ਼ਾਰਾ ਹੈ ਕਿਵੇਂ ਕੁਦਰਤ ਆਪਣੇ ਵੱਖਰੇ ਉਹਦੇ ਨਿਯਮ ਨੇ ਵੀ ਜੇ ਉਹਨੂੰ ਉਬਾਲਦੇ ਆ ਤੇ ਉਹਦੀ ਤਸੀਰ ਗਰਮ ਹੋ ਜਾਂਦੀ ਆ, ਤੇ ਜਦੋਂ ਅਸੀਂ ਉਹਨੂੰ ਐਸ ਸੱਚ ਪੀਵਾਂਗੇ ਤੇ ਉਹ ਨਾਰਮਲ ਜੋ ਟੈਂਪਰੇਚਰ ਆ ਜਿਸ ਤਰ੍ਹਾਂ ਅੱਜ ਕੱਲ੍ਹ ਦਾ, ਉਹ ਉਹਨੂੰ ਨਾ ਗਰਮ ਤੇ ਨਾ ਕੋਈ ਠੰਡਾ ਲੱਗੇਗਾ।
ਹਾਂ। ਹਾਂ ਹਾਂ, ਹਾਂ, ਛਿਲਕਾ। ਹੂੰ ਹੂੰ। ਹੂੰ ਹੂੰ ਉਬਾਲਣ ਦੀ ਲੋੜ ਨਹੀਂ। ਹੂੰ ਜੀ, ਹਾਂ ਹਾਂ ਜੀ, ਹਾਂ
ਮੌਸਮ ਦੇ ਮੁਤਾਬਕ ਅਸੀਂ ਗਰਮੀ ਦੇ ਵਿੱਚ ਇਹ ਪੀ ਸਕਦੇ ਹਾਂ।
ਜੀ।
ਤੇ ਮੇਰੀ ਬੇਨਤੀ ਆ ਸਾਰੇ ਦੁਨੀਆ ਦੇ ਲੋਕਾਂ ਨੂੰ, ਖਾਸ ਕਰਕੇ ਆਪਣੇ ਪੰਜਾਬ ਦੇ ਖਿੱਤੇ 'ਚ ਜਿੱਥੇ ਬੈਠੇ ਆ, ਸਾਡੇ ਜਿਹੜੇ ਸਾਰੇ ਸਰੋਤ ਕੁਦਰਤੀ ਖਤਮ ਹੋ ਗਏ, ਸਾਡੀ ਆਮਦਨ ਘਟ ਗਈ, ਕਿੱਥੇ ਨਸ਼ੇ ਦਾ ਵਪਾਰ ਸਰਕਾਰਾਂ ਨੇ ਚਲਾ ਛੱਡਿਆ, ਅਜੇ ਤੱਕ ਨਹੀਂ ਇਹ ਕੰਨਾਂ ਨੂੰ ਹੱਥ ਲੈ ਰਹੀਆਂ ਸਰਕਾਰਾਂ।
ਹਾਂ ਜੀ, ਜੀ, ਜੀ। ਹੂੰ। ਪੰਜਵੇਂ ਬੂਟੇ ਤੇ ਆਈਏ।
ਤੇ ਇਹਦੇ ਜਿਹੜਾ ਆਪਣਾ ਅਰਜਨ ਆ, ਇਹ ਮੈਂ ਸਮਝਦਾ ਵੀ ਇੱਕ ਘਰ ਦੇ ਵਿੱਚ ਲੱਖਾਂ ਦਾ ਜਿਹੜਾ ਪੈਕੇਜ ਡਾਕਟਰ ਲੈ ਕੇ ਫਿਰ ਵੀ ਕਈ ਵਾਰੀ ਸਾਡਾ ਮਰੀਜ਼ ਹਾਰਟ ਦਾ ਜਦੋਂ ਆਪਰੇਸ਼ਨ ਹੁੰਦਾ ਉਸ ਤੋਂ ਬਾਅਦ ਨਹੀਂ ਬਚ ਪਾਉਂਦਾ, ਕਿਉਂਕਿ ਕੁਦਰਤ ਅੱਗੇ ਵੀ ਕਈ ਵਾਰੀ ਡਾਕਟਰਾਂ ਦਾ ਜ਼ੋਰ ਵੀ ਨਹੀਂ ਚੱਲਦਾ ਤੇ ਬੜਾ ਔਖਾ ਹੈ ਸਾਰੇ ਇੱਥੋਂ ਛਾਤੀ ਪਾੜ ਕੇ ਹਾਰਟ ਨੂੰ ਬਾਹਰ ਕੱਢਣਾ, ਫਿਰ ਉਹਦੇ ਚ ਨਵੀਆਂ ਨਾੜਾਂ ਲੱਤਾਂ ਬਾਹਾਂ ਚੋਂ ਕੱਢ ਕੇ ਪਾਉਣੀਆਂ, ਇਹ ਕੋਈ ਛੋਟੀ ਮੋਟੀ ਗੱਲ ਥੋੜੀ ਆ ਕੋਈ, ਇਹ ਕੋਈ ਗੱਡੀ ਦਾ ਥੋੜਾ ਟਾਇਰ ਇਧਰੋਂ ਖੋਲ ਕੇ ਉਧਰ ਲਾਤਾ, ਇਹ ਬੜਾ ਕੰਪਲਿਕੇਟਡ ਸਾਡਾ ਸਰੀਰ ਆ।
ਜੀ, ਜੀ। ਹਾਂ। ਹਾਂ। ਬਹੁਤ। ਨਹੀਂ।
ਇਹਦੀ ਬਣਤਰ ਦੇਖੋ, ਉਹਦੇ ਮੁਤਾਬਕ ਆਪਣੀ ਖੁਰਾਕ ਖਾਈਏ ਤੇ ਕੁਦਰਤ ਨੇ ਬੜਾ ਕੁਝ ਦਿੱਤਾ।
ਹਾਂ।
ਅੱਗੇ ਜੀ ਆਖਰੀ ਪੰਜਵਾਂ ਬੂਟਾ ਆ।
ਜੀ।
ਬੂਟੇ ਤਾਂ ਬਹੁਤ ਨੇ ਹਜ਼ਾਰਾਂ ਜਿਵੇਂ ਆਪਾਂ ਗੱਲ ਕੀਤੀ, ਪਰ ਆਪਾਂ ਅੱਜ ਸ਼ਾਰਟ ਲਿਸਟ ਕੀਤੇ ਪੰਜ ਬੂਟੇ।
ਪੰਜ ਬੂਟੇ।
ਪੰਜਵਾਂ ਬੂਟਾ ਆਪਾਂ ਸਿਲੈਕਟ ਕੀਤਾ ਜੀ ਬਿੱਲ ਦਾ।
ਬਿੱਲ, ਬੇਲ ਪੱਤਰ,
ਇਹਨੂੰ ਬੇਲ ਪੱਤਰ ਵੀ ਕਹਿੰਦੇ ਆ, ਬਿੱਲ ਰੁੱਖ ਵੀ ਕਹਿੰਦੇ ਆ, ਬੇਲ ਵੀ ਕਹਿ ਦਿੰਦੇ ਆ।
ਹਾਂ।
ਹੁਣ ਆਪਾਂ ਤਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਖੜੇ ਆ, ਇੱਥੇ ਕਿਤੇ ਕਿਤੇ ਵਿਰਲਾ ਵਾਂਝਾ ਬਿੱਲ ਦਾ ਬੂਟਾ ਹੈਗਾ।
ਹਾਂ। ਹਾਂ।
ਪਰ ਜੇ ਆਪਾਂ ਮਾਲਵੇ 'ਚ ਦੇਖੀਏ, ਪਟਿਆਲਾ, ਸਰਹੰਦ, ਫਤਿਹਗੜ੍ਹ ਸਾਹਿਬ ਸਾਰਾ ਜ਼ਿਲ੍ਹਾ, ਫਿਰ ਰੋਪੜ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪਾਰਕਾਂ 'ਚ, ਘਰਾਂ 'ਚ ਬਿੱਲ ਦੇ ਰੁੱਖ ਆਮ ਵੇਖੇ ਜਾਂਦੇ ਆ।
ਹੂੰ। ਹੂੰ। ਹੂੰ।
ਤੇ ਬਿੱਲ ਦਾ ਜਿਹੜਾ ਫਲ ਆ, ਇਹਦੇ ਤੋਂ ਸਕੁਐਸ਼ ਬਣਦਾ, ਜੂਸ ਬਣਦਾ, ਬਿੱਲ ਕੈਂਡੀ ਬਣਦੀ ਆ, ਬਿੱਲ ਮੁਰੱਬਾ ਬਣਦਾ।
ਹੂੰ। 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 ਹੂੰ।
ਇਹ ਆਪਾਂ ਪਦਾਰਥ ਜਿਹੜੇ ਨੇ ਇਹ ਉਦੋਂ ਖਾਣੇ ਆ, ਇਹਦੇ ਜਿਹੜੇ ਪ੍ਰੋਡਕਟ ਬਣਦੇ ਆ ਵੀ ਜਦੋਂ ਸਾਨੂੰ ਇਹ ਕੱਚਾ ਨਹੀਂ ਮਿਲਦਾ।
ਹੂੰ। ਹੂੰ।
ਹੁਣ ਆਹ ਜਿਹੜੇ ਦਿਨ ਲੰਘ ਰਹੇ ਜੁਲਾਈ ਦੇ ਵਿੱਚ, ਇਹ ਅਪ੍ਰੈਲ ਦੇ ਪਹਿਲੇ ਹਫਤੇ ਪੱਕ ਜਾਂਦਾ।
ਜੀ।
ਕੁਛ ਦਿਨ ਪੈਲ ਪਾਈ ਦੀ ਇਹਦੀ ਬਿੱਲ ਦੇ ਰੁੱਖ ਦੀ, ਫਲ ਦੀ।
ਹਾਂ।
ਉਸ ਤੋਂ ਬਾਅਦ ਤੁਸੀਂ ਇਹਨੂੰ ਕੱਚੇ ਨੂੰ ਤੋੜੋ, ਬਾਹਰਲੀ ਛਿੱਲ ਇਹਦੀ ਬੜੀ ਸਖਤ ਆ, ਤੇ ਉਹਨੂੰ ਤੋੜ ਕੇ ਤੇ ਵਿੱਚੋਂ ਜਿਹੜਾ ਗੁੱਦਾ ਤੁਸੀਂ ਉਹਨੂੰ ਖਾਓ।
ਜੀ। ਹਾਂ। ਹਾਂ। ਹਾਂ।
ਤੇ ਜਦੋਂ ਤੁਸੀਂ ਗੁੱਦਾ ਖਾਓਗੇ ਜਾਂ ਬਿੱਲ ਦਾ ਕੋਈ ਵੀ ਪ੍ਰੋਡਕਟ ਲਓਗੇ, ਸਵੇਰੇ ਉੱਠੋਗੇ, ਤੁਹਾਡਾ ਪੇਟ ਸਾਫ਼ ਹੋ ਜਾਏਗਾ।
ਹਾਂ ਹਾਂ ਜੀ, ਕਬਜੀ ਵਾਸਤੇ।
ਕਬਜ਼ ਜਾਂ ਵੈਸੇ ਵੀ ਨਾਰਮਲ ਵੀ ਆਪਣਾ ਪੇਟ ਕਈ ਵਾਰੀ ਸਾਫ਼ ਨਹੀਂ ਹੁੰਦਾ।
ਹਾਂ ਹਾਂ
ਕਬਜ਼ ਤਾਂ ਖਤਰਨਾਕ ਬਿਮਾਰੀ ਹੋ ਗਈ।
ਜੀ।
ਕਈ ਵਾਰ ਵੈਸੇ ਵੀ ਆਪਣੀਆਂ ਖਾਣ ਪੀਣ ਦੀਆਂ ਆਦਤਾਂ, ਬਰੀਕ ਆਟਾ ਮੈਦੇ ਵਰਗਾ ਖਾਈ ਜਾਂਦੇ ਆ, ਸਾਡੀ ਵੱਡੀ ਅੰਤੜੀ ਅ, ਸਾਫ਼ ਨਹੀਂ ਹੋ ਰਹੀ।
ਜੀ, ਜੀ। ਸਹੀ ਹੈ। ਹੂੰ
ਬਿੱਲ ਦਾ ਫਲ ਆ ਜਿਹੜਾ ਤੇ ਇਹਦੇ ਪ੍ਰੋਡਕਟ ਆ, ਵੱਡੀ ਅੰਤੜੀ ਦੀ ਸਫਾਈ ਕਰਦੇ ਆ।
ਹੂੰ। ਹੂੰ
ਦੂਜੇ ਨੰਬਰ ਦੇ ਉੱਪਰ ਜਿਹੜਾ ਸਾਡਾ ਮਿਹਦਾ ਆ, ਜਿੱਥੇ ਸਾਡੀ ਖੁਰਾਕ ਪਹਿਲੇ ਨੰਬਰ ਤੇ ਜਾਂਦੀ ਆ, ਉਹਦਾ ਮਿਹਦੇ ਦਾ ਅਲਸਰ, ਕਿਉਂਕਿ ਮਿਹਦੇ ਦੇ ਵਿੱਚ ਇੱਕ ਝਿੱਲੀ ਹੁੰਦੀ ਆ।
ਹੂੰ ਜੀ ਜੀ।
ਕਈ ਵਾਰੀ ਜਿਹੜੇ ਅ, ਲੋਕਾਂ ਦੀ ਪਿੱਤ ਭਾਰੂ ਆ, ਉਹਨਾਂ ਦਾ ਜਿਹੜੀ ਝਿੱਲੀ ਆ ਉਹ ਅੰਦਰੋਂ ਸੜ ਜਾਂਦੀ ਆ।
ਹਾਂ ਜੀ
ਇਹ ਉਹਦੇ ਵਿੱਚ ਵੀ ਰਾਹਤ ਦਿੰਦਾ।
ਬਿਲਕੁਲ।
ਤੇ ਬਿੱਲ ਦਾ ਫਲ ਆ ਜਿਹੜਾ, ਇਹਨੂੰ ਵੀ ਪਵਿੱਤਰ ਫਲ ਸਮਝਿਆ ਗਿਆ ਆ।
ਹਾਂ। ਹਾਂ
ਤੇ ਇੱਕ ਬਿੱਲ ਬਾਰੇ ਮੈਂ ਹੋਰ ਗੱਲ ਦੱਸਣੀ ਚਾਹੁੰਦਾ ਵੀ ਕਿਸੇ ਸੁਲਤਾਨਪੁਰ ਲੋਧੀ ਸਨ ਦੋ ਹਜ਼ਾਰ ਵੀਹ ਦੇ ਵਿੱਚ ਟ੍ਰੇਨਿੰਗ ਸੀ ਚਾਰ ਦਿਨ ਦਾ, ਬੜੇ ਵੱਡਾ ਸੈਮੀਨਾਰ, ਦੱਖਣ ਸਾਈਡ ਤੋਂ ਬੜੇ ਬੜੇ ਐਕਸਪਰਟ ਆਏ, ਡਾਕਟਰ ਖਾਦਰ ਵਲੀ ਜਿਹੜੇ ਉਹ ਵੀ ਆ ਉੱਥੇ ਪਹੁੰਚੇ, ਜਿਹੜੇ ਮਿਲਟਸ ਦੇ ਆਪਣਾ ਮਾਹਰ ਨੇ, ਹੋਰ ਵੀ ਬੜੇ ਐਕਸਪਰਟ ਆਏ।
ਜੀ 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 ਹੂੰ। ਹੂੰ ਜੀ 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 ਜੀ
ਉੱਥੇ ਇੱਕ ਐਕਸਪਰਟ ਨੇ ਗੱਲ ਦੱਸੀ ਵੀ ਕਿਸੇ ਮਰੀਜ਼ ਦੀ ਮੌਤ ਤੋਂ ਬਾਅਦ ਉਹਦਾ ਪੋਸਟਮਾਰਟਮ ਕੀਤਾ ਤੇ ਵੀਹ ਕਿਲੋ ਸਰੀਰ ਦੇ ਵਿੱਚੋਂ ਗੰਦਗੀ ਨਿਕਲੀ।
ਹਾਂ ਹਾਂ ਹੂੰ ਹੂੰ ਹੂੰ
ਇਹ ਤੋਬਾ ਤੋਬਾ ਕਰਨ ਵਾਲੀ ਗੱਲ ਆ ਵੀ ਸਾਡਾ ਸਿਸਟਮ ਖਾਣ ਪੀਣ ਕਿੱਧਰ ਨੂੰ ਹੋ ਗਿਆ ਵੀ ਅਸੀਂ ਪੇਟ ਹੀ ਨਹੀਂ ਆਪਣਾ ਸਾਫ਼ ਕਰ ਰਹੇ।
ਜੀ।
ਫਿਰ ਉਸ ਐਕਸਪਰਟ ਨੇ ਗੱਲ ਕੀਤੀ ਵੀ ਜੇ ਪੇਟ ਸਾਫ਼ ਤੇ ਰੋਗ ਮਾਫ।
ਹਾਂ। ਹਾਂ ਰੋਗ ਮਾਫ, ਬਿਲਕੁਲ।
ਵੀ ਪੇਟ ਜੇ ਸਾਡਾ ਸਾਫ਼ ਹੀ ਨਹੀਂ ਹੋ ਰਿਹਾ, ਸਾਫ਼ ਕਿਉਂ ਨਹੀਂ ਹੋ ਰਿਹਾ?
ਜੀ। ਹਾਂ।
ਵੀ ਜਿਹੜੀ ਸਾਡੀ ਜੀਵਨ ਸ਼ੈਲੀ ਆ ਖਾਣ ਪੀਣ ਦੀ, ਉਹਦੇ ਵਿੱਚ ਬਹੁਤ ਵਿਗਾੜ ਆ ਗਿਆ।
ਹੂੰ ਹੂੰ। ਹੂੰ
ਇਹ ਅਠਾਰਾਂ ਤਰੀਕ ਦੀਆਂ ਅਖਬਾਰਾਂ ਦੇ ਵਿੱਚ ਇਹ ਖਬਰਾਂ ਲੱਗੀਆਂ ਨੇ ਭਈ ਕਾਲਜਾਂ ਦੇ ਵਿੱਚ ਜਿਹੜਾ ਫਾਸਟ ਫੂਡ ਆ, ਪੀਜ਼ੇ, ਬਰਗਰ, ਉਹਦੇ ਤੇ ਬੈਨ ਲਾਤਾ ਸਰਕਾਰਾਂ ਨੇ।
ਹੂੰ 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 ਹੂੰ। ਹੂੰ
ਚਿੱਠੀਆਂ ਆ ਗਈਆਂ ਨੇ ਕਾਲਜਾਂ ਦੇ ਵਿੱਚ, ਮੈਨੂੰ ਦਿਖਾਈਆਂ ਇਹ ਕਾਲਜ ਦੇ ਪ੍ਰਬੰਧਕਾਂ ਨੇ। ਹੁਣ ਇਹ ਚੀਜ਼ ਕਾਲਜਾਂ ਦੇ ਵਿੱਚ ਤਾਂ ਬੈਨ ਲੱਗ ਗਈ, ਚਲੋ ਜਿੱਥੇ ਬੈਨ ਆ ਉਨਾ ਹੀ ਚੰਗਾ ਹੋ ਗਿਆ।
ਹੂੰ ਵਧੀਆ ਹੋ ਗਿਆ।
ਸਾਡੇ ਹ- ਜਿਹੜੇ ਬਾਜ਼ਾਰਾਂ ਦੇ ਵਿੱਚ ਨਿੱਕੇ ਨਿੱਕੇ ਬੱਚੇ ਇਹ ਖਾਣ ਡਏ ਨੇ ਫਾਸਟ ਫੂਡ, ਤੇ ਕਿਵੇਂ ਸਾਨੂੰ ਬਿਮਾਰੀਆਂ ਅਸੀਂ ਆਪ ਲਾ ਰਹੇ ਹਾਂ।
ਹੂੰ
ਗੁਰਬਾਣੀ ਦਾ ਇੱਕ ਸ਼ਬਦ ਆ, ਦੱਦੇ ਦੋਸ਼ ਨਾ ਦੇਊ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ।
ਜੀ। ਜੀ।
ਹੈ ਤਾਂ ਚਲੋ ਕਈ ਚੀਜ਼ਾਂ ਤਾਂ ਸਰਕਾਰਾਂ ਦੇ ਵੱਸ ਨੇ, ਪਰ ਖਾਣ ਪੀਣ ਭਾਵੇਂ ਕੋਈ ਗਰੀਬ ਆ ਜਾਂ ਥੋੜੀ ਰੋਟੀ ਵੀ ਸਾਨੂੰ ਮਿਲਦੀ ਆ, ਪਰ ਅਸੀਂ ਉਹ ਤੰਦਰੁਸਤ ਖੁਰਾਕ ਜੇ ਖਾਈਏ ਤੇ ਕੁਦਰਤ ਪੱਖੀ ਖਾਈਏ, ਸਾਡੇ ਸਰੀਰ ਨੂੰ ਜਿਹੜੀ ਅਹ, ਆਪਣਾ ਪੋਜ਼ਿਟਿਵ ਆ ਜਿਹਦਾ ਅਸਰ ਆ ਉਹ ਖਾਈਏ, ਤੇ ਸਾਨੂੰ ਕੋਈ ਬਿਮਾਰੀ ਨਹੀਂ ਲੱਗ ਸਕਦੀ।
ਹੂੰ ਹੂੰ ਨਹੀਂ ਲੱਗ ਸਕਦੀ।
ਹਾਂਜੀ, ਹੁਣ ਚਲੋ, ਬਹੁਤ ਬਹੁਤ ਮਿਹਰਬਾਨੀ
ਬਹੁਤ ਬਹੁਤ ਧੰਨਵਾਦ। ਜੀ। ਸੋ ਇਹ ਪੰਜ ਬੂਟਿਆਂ ਦੀ ਅਸੀਂ ਅੱਜ ਗੱਲ ਕੀਤੀ ਹੈ ਤੇ ਹੁਣ ਅਸੀਂ ਤੁਹਾਨੂੰ ਇਹ ਪੰਜ ਬੂਟੇ ਦਿਖਾਵਾਂਗੇ ਵੀ ਤੇ ਪੰਜਾਂ ਬੂਟਿਆਂ ਦੀ ਪਹਿਚਾਣ ਤੁਸੀਂ ਆਪ ਕਰ ਲਓ। ਇਹ ਪੰਜ ਬੂਟੇ ਲਗਾਓ ਤੇ ਤੁਸੀਂ ਜ਼ਿੰਦਗੀ ਵਿੱਚ ਕਦੇ ਵੀ ਬਿਮਾਰ ਨਹੀਂ ਹੋਵੋਗੇ। ਤੇ ਨਾਲ ਦੀ ਨਾਲ ਇਹ ਵੀ ਗੱਲ ਕਹਿ ਦਈਏ ਕਿ ਜ਼ਰੂਰੀ ਨਹੀਂ ਕਿ ਇਹ ਉਹੀ ਬੰਦਾ ਵਰਤੋਂ ਕਰ ਸਕਦਾ ਜਿਹੜਾ ਬਿਮਾਰ ਹੈ। ਜਿਹੜਾ ਬਿਮਾਰ ਨਹੀਂ ਹੈ, ਚੰਗਾ ਭਲਾ ਬੰਦਾ, ਉਹ ਵੀ ਇਹਨਾਂ ਚੀਜ਼ਾਂ ਦੀ ਵਰਤੋਂ ਕਰੇ ਤੇ ਕਦੇ ਉਹ ਬਿਮਾਰ ਨਹੀਂ ਹੋਏਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਆਪਾਂ ਦਿਖਾਉਣੇ ਤੁਹਾਨੂੰ ਬੂਟੇ, ਵੇਖਦੇ ਰਹੋ Surkhab Tv। ਧੰਨਵਾਦ।